ਦਾ ਔਰ ਪੀ ਬੱਤੀ Nawanshahr ਦੀ ਟੀਮ ਖਾਲਸਾ ਜੀ, param khalsa ਜੀ, MC ਸਾਹਿਬ ਪ੍ਰਸ਼ਾਸਨ ਨੂੰ ਮੌਕਾ ਦਿਖਾਉਣ ਲਈ ਲੈ ਕੇ ਆਏ ਆ, ਕਿਉਂਕਿ ਆਪ ਸਭ ਨੂੰ ਪਹਿਲਾਂ ਤਸਵੀਰਾਂ ਦਿਖਾਈਆਂ। ਚੰਡੀਗੜ੍ਹ ਚੌਂਕ ਵਿੱਚ ਇੱਕ ਵੱਡਾ dhrna ਲੱਗਿਆ ਹੋਇਆ, ਜਿਹੜੇ ਲੋਕ ਰੋਸ ਵਿੱਚ ਨੇ, ਨਿਰਾਸ਼ ਨੇ, ਉਹ dhrna ਲਾ ਕੇ ਬੈਠੇ ਆ। police ਦੀ ਇੱਕ ਗੱਡੀ ਅੱਗੇ, ਇੱਕ ਪਿੱਛੇ ਆ ਰਹੀ ਆ। ਖਾਲਸਾ ਜੀ, ਮਸਲਾ ਤੁਹਾਨੂੰ ਸੁਲਝਦਾ ਨਜ਼ਰ ਆ ਰਿਹਾ ਕਿ ਨਹੀਂ? ਕਿਉਂਕਿ ਉਧਰ ਦੇਖੋ ਅੱਗ ਕਿੱਦਾਂ ਹਾਲੇ ਵੀ ਫੈਲੀ ਜਾਂਦੀ।
ਉਹ ਅੱਗ ਜਿਹੜੀ ਆ ਲਗਾਤਾਰ ਫੈਲ ਰਹੀ ਆ।
ਹੂੰ
ਅਸੀਂ ਜ਼ਿਲ੍ਹਾ ਪ੍ਰਸ਼ਾਸਨ ਨੂੰ ਸਵੇਰ ਦੀ ਬੇਨਤੀ ਕਰ ਰਹੇ, ਜੇ ਗੱਡੀਆਂ ਦੀ ਤਾਦਾਦ ਵਧਾ ਕੇ ਵੱਡੀ ਤੌਰ ਤੇ ਇਹਨੂੰ ਫੌਰੀ ਤੌਰ ਤੇ ਆਪਾਂ ਪੂਰੀਆਂ ਟੀਮਾਂ ਲਾ ਦਿੰਦੇ ਤਾਂ ਸ਼ਾਇਦ ਹੁਣ ਤੱਕ ਅੱਗ ਤੇ ਕਾਬੂ ਪੈ ਜਾਂਦਾ।
ਹੂੰ ਹੂੰ ਆ ਇੱਧਰ ਹੈ ਜੀ, ਹਨਾ?
ਅੰਦਰ ਵੜ ਹਾਂ ਤੇ ਅੱਗ ਤੇ ਕਾਬੂ ਪੈ ਜਾਂਦਾ।
ਹੂੰ ਫਾਇਰ ਬ੍ਰਿਗੇਡ ਦੀ ਗੱਡੀ ਤਾਂ ਹੈਗੀ ਆ
ਲੇਕਿਨ ਫਾਇਰ ਬ੍ਰਿਗੇਡ ਦੀ ਗੱਡੀ ਹੈਗੀ, ਦੋ ਗੱਡੀਆਂ ਤਾਂ ਦੁਪਹਿਰ ਦੀਆਂ ਲੱਗੀਆਂ, ਲੇਕਿਨ ਹਾਲੇ ਤੱਕ ਕਾਬੂ ਨਹੀਂ ਪਾਇਆ ਜਾ ਸਕਿਆ।
ਜੀ।
ਜੇ ਫਾਇਰ ਬ੍ਰਿਗੇਡ ਚਾਹੁੰਦਾ ਤੇ ਗੱਡੀਆਂ ਦੀ ਤਾਦਾਦ ਆਲੇ ਦੁਆਲੇ ਦੇ ਜ਼ਿਲ੍ਹੇ 'ਚ ਵਧਾ ਦਿੰਦੇ।
ਹੂੰ ਵਧਾ ਦਿੰਦੇ, ਫੈਕਟਰੀਆਂ ਚ ਲੈ ਜਾਂਦੇ
ਹਾਂ, ਹੁਣ ਕੀ ਆ, ਕਿਉਂਕਿ ਰਾਤ ਨੂੰ ਲੋਕਾਂ ਨੇ ਇਸ ਵੇਲੇ ਕਿੱਥੇ ਜਾਣਾ?
ਜੀ। ਜੀ, ਔਰ ਜਿਹਨਾਂ ਜਿਨ੍ਹਾਂ ਨੂੰ ਦਮੇ ਦੀ ਪ੍ਰੋਬਲਮ ਹੈ, ਦਿੱਕਤ ਚ ਨੇ।
ਹਾਂ, ਜਿਹੜੀ ਹਾਂ ਜਦ ਦਮੇ ਦੀ ਪ੍ਰੋਬਲਮ ਪੈਂਦੀ।
ਤਾਂ ਫਾਇਰ ਬ੍ਰਿਗੇਡ ਦੀ ਟੀਮ, police ਦੀ ਵੀ ਜਿਹੜੀਆਂ ਗੱਡੀਆਂ ਪਿੱਛੇ ਦਿਖਾ ਦੇ ਵਿਜੇ, police ਦੀਆਂ ਵੀ ਜਿਹੜੀਆਂ ਗੱਡੀਆਂ, ਕੀ ਹਾਲ ਚਾਲ, police ਦੀਆਂ ਵੀ ਜਿਹੜੀਆਂ ਗੱਡੀਆਂ ਆ ਉਹ ਪਿੱਛੇ ਆ ਗਈਆਂ, ਮੌਕਾ ਦੇਖਣਾ ਹੈ ਤਾਂ ਜੋ ਮਸਲੇ ਨੂੰ ਸੁਲਝਾਇਆ ਜਾ ਸਕੇ। ਔਰ police ਵੀ ਆਪਣੇ ਵੱਲੋਂ ਪੂਰੀ ਮੁਸਤੈਦੀ ਕਰ ਰਹੀ ਹੈ ਤਾਂ ਜੋ ਮਸਲੇ ਨੂੰ ਸੁਲਝਾਇਆ ਜਾ ਸਕੇ। ਔਰ ਇੱਥੇ ਅੱਗ ਜਿਹੜੀ ਆ ਉਹ ਕਾਬੂ ਵਿੱਚ ਨਹੀਂ ਆ। ਉਧਰ ਵੀ ਦੇਖੋ, ਚਾਰ ਚਫੇਰੇ ਜਿੰਨੀ ਵੀ ਅੱਗ ਆ ਉਹ ਵੱਧ ਰਹੀ ਹੈ ਔਰ ਸਮੈਲ ਬਹੁਤ ਜ਼ਿਆਦਾ ਹੈ, ਮੁਸ਼ਕਿਲ ਬਹੁਤ ਹੈ, ਪਿੱਛੇ ਦੇ ਵਸੋਂ ਬਹੁਤ ਹੈ। ਸਵੇਰੇ ਵੀ ਤਸਵੀਰਾਂ ਤੁਹਾਨੂੰ ਦਿਖਾਈਆਂ ਸੀ। ਤਾਂ ਐਸਐਚਓ ਸੰਦੀਪ ਕੁਮਾਰ ਜੀ ਔਰ police ਪ੍ਰਸ਼ਾਸਨ ਜਿਹੜਾ ਮੌਕੇ ਤੇ ਪਹੁੰਚਿਆ ਹੋਇਆ,
ਦੁਪਹਿਰੇ ਅੱਗ
param khalsa ਜੀ ਸਿਚੁਏਸ਼ਨ ਸਮਝਾ ਰਹੇ ਆ।
ਦੁਬਾਰਾ ਦੁਪਹਿਰ ਦੇ ਲੱਗੇ ਆ, ਬੁਝ ਗਏ ਜੀ, ਫਿਰ ਧੁੱਪ ਜਾਂਦੀ ਥੱਲੇ।
ਉਹ ਧੁੱਖ ਜਾਂਦੀ ਹੈ ਨਾ ਥੱਲੇ, ਉਹ ਦੱਸਦੇ ਆ ਨਾ ਵੀ ਹੁਣ ਥੱਲੇ ਗਰਮੀ ਬੜੀ ਹੈ ਨਾ, ਹੀਟ ਬਹੁਤ ਆ।
ਗੱਡੀਆਂ, ਮੈਂ ਉਹੀ ਬੇਨਤੀ ਕਰਦਾ ਜੀ, ਗੱਡੀਆਂ ਦੀ ਤਾਦਾਦ ਜੇ ਆਪਾਂ ਵਧਾ ਦਈਏ ਤੇ ਘੱਟੋ ਘੱਟ ਲੋਕਾਂ ਨੂੰ ਇਹ ਤਾਂ ਲੱਗੇ।
ਵਧਵਾ ਦਿੰਦੇ ਆ, ਆਹ ਦੋ ਤੇ ਹੁਣ ਹੈਗੀਆਂ, ਕੋਈ ਗੱਲ ਨਹੀਂ।
ਹੁਣ ਪ੍ਰੋਬਲਮ ਮੈਂ ਦੱਸਦਾ ਦੁਪਹਿਰ ਤੋਂ ਇਹੀ
ਸਰ
ਸਾਡੇ ਨਾ ਡੀਸੀ ਸਾਹਿਬ ਨਾਲ ਹੋ ਗਈ ਹੈ ਗੱਲ।
ਚੱਲ ਰਹੀ ਹੈ।
ਜੀ,
ਮੇਰੀ ਐਸਡੀਐਮ ਸਾਹਿਬ ਨਾਲ ਦੋ ਤਿੰਨ ਵਾਰ ਗੱਲ
ਆਈ ਹਾਂ, ਹੋ ਗਈ,
ਸਰ
ਹੋ ਲਈ ਸਵੇਰ ਦੀ,
ਆ ਆ ਜਾਣਗੀਆਂ ਗੱਡੀਆਂ।
ਪਿੱਛੇ ਬੱਸੋਂ ਬਹੁਤ ਹੈ ਸਰ।
ਜਿਹੜੀ ਆਬਾਦੀ ਤੱਕ ਲੋਕਾਂ ਨੇ ਉਹ ਜਿਹੜਾ ਪਾਣੀ ਆ ਆਪ ਬਾਲਟੀਆਂ ਸੱਟ ਕੇ ਬੁਝਾਇਆ ਜੀ। ਫਿਰ ਐਸਡੀਐਮ ਸਾਹਿਬ ਨੂੰ ਵੀ ਬੇਨਤੀ ਕੀਤੀ ਬਈ ਇਹ ਛੋਟੀਆਂ ਗੱਡੀਆਂ ਜਿਹੜੀਆਂ ਇੱਧਰਲੀ ਆਬਾਦੀ ਥਾਣੀ ਭੇਜ ਕੇ
ਨਹੀਂ ਮੈਂ ਤੇ ਕੋਈ ਨਹੀਂ, ਕਰਵਾ ਦਿੰਦੇ, ਗੱਡੀਆਂ ਹੋਰ ਲਵਾ ਦਿੰਦੇ, ਕੋਈ ਪ੍ਰੋਬਲਮ।
ਖਾਲਸਾ ਜੀ, ਉਹ ਗੱਲ ਕਰ ਦੋ ਕਿ ਛੋਟੀ ਗੱਡੀ ਵੀ ਇੱਕ ਚਾਹੀਦੀ ਹੈ ਜਿਹੜੇ ਗਲੀਆਂ 'ਚ ਨਾ, ਕਿਉਂਕਿ ਗਲੀਆਂ ਬਹੁਤ ਛੋਟੀਆਂ।
ਜਿਹੜੀ ਗਲੀ ਏਦਾਂ ਜਿਹੜੀ ਚਾਰ ਨੰਬਰ ਗਲੀ ਆ ਨਾ ਜੀ, ਜਿੱਥੇ
ਹੂੰ
ਇਸ ਤੋਂ ਛੋਟੀ ਗੱਡੀ ਹੁੰਦੀ ਵੀ ਇਹਨਾਂ ਦੀ ਇਹਨਾਂ ਦੀ ਫਾਇਰ
ਆਬਾਦੀ ਜਾਂਦੀ ਆ, ਨਹੀਂ ਛੋਟੀ ਹੈ ਨਹੀਂ ਜੀ,
ਸਰ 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 ਰੀਜ਼ਨ ਪਤਾ ਕੀ ਹੈ?
ਤਿੰਨੇ ਵੱਡੀਆਂ ਗੱਡੀਆਂ ਹੀ ਆ
ਨਹੀਂ, ਇਸ ਤੋਂ ਛੋਟੀ ਹੁੰਦੀ ਵੈਸੇ
ਹੁੰਦੀ ਆ ਜੀ
ਹੁੰਦੀ ਹੈ, ਪਰ ਆਪਣੇ Nawanshahr ਆਪਣੇ Nawanshahr ਡਿਸਟ੍ਰਿਕਟ
ਹੈਗੀ ਕਿਤੇ ਲਾਗੇ ਬੰਨੇ ਆਪਣੇ ਕਿਸੇ ਡਿਸਟ੍ਰਿਕਟ ਨਹੀਂ, ਹੋਰ ਕਿਸੇ ਲਾਗੇ ਬੰਨੇ ਹੋਵੇ ਜੀ।
ਆਪਣੇ ਜ਼ਿਲ੍ਹੇ 'ਚ ਸਾਡੇ 'ਚ ਫਾਇਰ
ਜਿਹੜਾ ਇਹਦੇ ਨਾਲ ਨੱਕ ਵਾਲੇ ਬਾਗ ਤੋਂ ਘੁੰਮ ਕੇ ਰਾਹ ਜਾਂਦਾ, ਪਿਛਲੇ ਪਾਸੇ ਆਉਂਦੀ ਆ।
ਹੋ ਸਕਦੀ ਹੈ ਸਰ।
ਉਹ ਸਰ ਉਧਰ ਨਹੀਂ ਵੜਦਾ ਜੀ। ਇਹ
ਇਧਰਲੇ ਪਾਸੇ ਹੀ ਹੈ ਜੀ,
ਵੜਦੀ ਨਹੀਂ ਇੱਧਰੋਂ।
ਨਵੀਂ ਆਬਾਦੀ ਤੋਂ ਚਾਰ ਨੰਬਰ ਗਲੀ ਤੋਂ ਗੱਡੀ ਵੜਦੀ ਆ ਉੱਥੇ।
ਤੁਸੀਂ ਗੱਲ ਹੀ ਪਤਾ, ਤੁਸੀਂ ਫਾਇਰ ਵਾਲੇ ਆ?
ਨਹੀਂ ਨਹੀਂ, ਉਹ
ਨਹੀਂ ਸਰ, ਮੈਂ ਇੱਥੇ
ਇਹ
ਕਿੱਥੇ ਗੋਇਲ ਕਿੱਥੇ ਆ?
ਸਿਕਿਉਰਿਟੀ ਗਾਰਡ ਸਰ।
dump ਤੇ ਹੈ ਜੀ।
ਗੋਇਲ ਕਿੱਥੇ? ਇਹ ਤਾਂ ਰਾਤ ਦੀ ਡਿਊਟੀ ਤੇ ਬੰਦਾ।
ਉਹ ਸਰ ਹੁਣੇ ਗਏ ਆ ਜੀ, ਉਹ ਤੋਂ ਚੰਡੀਗੜ੍ਹ
ਉਹ ਚੰਡੀਗੜ੍ਹ ਚੌਂਕ ਚ।
ਉਹ ਸਿੰਘ ਸਾਹਿਬ ਨੂੰ ਬੁਲਾਇਆ।
ਚੌਂਕ 'ਚ ਗਏ ਆ। ਮੇਰੇ ਖਿਆਲ 'ਚ ਉਹਨਾਂ ਨੂੰ ਕਾਲ ਆਈ ਸੀ ਕਿ ਉੱਥੇ ਚੰਡੀਗੜ੍ਹ ਚੌਂਕ
ਸਿੰਘ ਸਾਹਿਬ ਆਇਓ ਇੱਕ ਮਿੰਟ।
ਅਸਲ 'ਚ ਪ੍ਰੋਬਲਮ ਪ੍ਰੋਬਲਮ ਇਹੀ ਹੈ ਨਾ ਕਿ ਗਲੀਆਂ 'ਚ ਨਹੀਂ ਵੜਦੀ ਗੱਡੀ ਔਰ ਲੋਕਾਂ ਦੇ ਘਰਾਂ ਤੱਕ ਅੱਗ ਪਹੁੰਚੀ ਹੋਈ ਆ।
ਹਾਂ, ਜਿਹੜਾ ਅਸਲ ਕਾਰਨ ਇਹ ਆ,
ਅਸਲ ਇਹ ਆ, ਇੱਥੋਂ ਤਾਂ ਫੇਰ ਵੀ ਸਿਚੁਏਸ਼ਨ ਲੱਗਦਾ ਕਿ ਕੰਟਰੋਲ 'ਚ ਆ, ਜੇ ਇੱਧਰਲੇ ਪਾਸੇ ਦੇਖੋ ਤਾਂ ਸਿਚੁਏਸ਼ਨ ਕੰਟਰੋਲ 'ਚ ਨਹੀਂ ਲੱਗਦੀ। ਅੱਗ ਫੈਲਦੀ ਆ, ਅੱਗ ਟਰੈਵਲ ਕਰਦੀ ਆ ਔਰ ਜਦੋਂ ਹਵਾ ਚੱਲਦੀ ਆ,
ਲੋਕ ਤਾਂ ਲੋਕ ਇਸੇ ਗੱਲੋਂ ਡਰਦੇ ਵੀ ਸੁੱਤੇ ਪਿਆ ਅੱਗ ਸਾਡੇ ਘਰਾਂ ਤੱਕ ਨਾ ਜਾਵੇ।
ਸੁੱਤੇ ਪਏ ਆ ਵੀ ਅੱਗ ਨਾ ਪੈ ਜਾਵੇ। ਵੱਡੀ ਗੱਲ ਇਹ ਆ।
ਆ ਅਸਲੀ ਗੱਲ ਇਹ ਆ।
ਹੁਣ ਅੱਛਾ, ਇੱਕ ਗੱਲ ਹੋਰ ਹੈ, ਪ੍ਰਸ਼ਾਸਨ ਹੁਣ ਕੀ ਕਰੇ?
ਲੋਕੀ ਉਹੀ ਮਸਲੇ ਦਾ ਹੱਲ।
ਉਧਰੋਂ ਲੀਡਰਾਂ ਦੀ ਰੈਲੀਆਂ, ਉਧਰ ਵੀ ਜਾਣਾ ਪੈਂਦਾ, ਵੀਆਈਪੀ ਡਿਊਟੀ ਵੀ ਲੱਗਦੀ ਆ, ਪ੍ਰਸ਼ਾਸਨ ਵੀ ਇਕੱਲਾ ਕਿੱਧਰ ਕਿੱਧਰ ਜਾਵੇ?
ਚਲੋ ਮੈਂ ਤਾਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਵੀ ਜਿਹੜਾ ਫਾਇਰ ਅਫਸਰ ਹੈ ਉਹ ਦੁਪਹਿਰੇ ਕਹਿੰਦਾ ਵੀ ਮੇਰੀ ਗੱਡੀਆਂ ਵੀਆਈਪੀ ਡਿਊਟੀ ਤੇ ਲੱਗੀ ਆ।
ਇੱਕ ਗੱਡੀ ਵੀਆਈਪੀ ਜਾਣੀ, ਇਹ ਵੀ ਇਹ ਵੀ ਕੀ ਕਰਨ?
ਚਲੋ ਉਹਦੇ ਦੀ ਮਜਬੂਰੀ ਆ।
ਇਸੇ ਕਰਕੇ ਅਸੀਂ ਕਹਿੰਦੇ ਆ ਅਸਾਮੀਆਂ ਵਧਾਈਆਂ ਜਾਣੀਆਂ ਚਾਹੀਦੀਆਂ। ਕੱਲਾ ਹੁਣ ਐਸਐਚਓ ਨੇ ਕੀ ਕੀ ਦੇਖਣਾ ਸ਼ਹਿਰ 'ਚ?
ਐਸਐਚਓ ਜਾਂ ਡੀਐਸਪੀ, ਐਸਐਚਓ ਜਾਂ ਡੀਐਸਪੀ ਸਾਹਿਬ ਦੇ ਦੇਖੋ ਸਹਿਯੋਗੀ ਹੋ ਸਕਦੇ ਆ,
ਇਹਦਾ ਕਾਰਨ ਕਿਉਂ ਲੱਭ ਰਹੇ?
ਹਾਂ, ਜ਼ਿਲ੍ਹਾ ਪ੍ਰਸ਼ਾਸਨ।
ਕਰਨਾ ਕਿਹਨੇ ਆ? ਜ਼ਿਲ੍ਹਾ ਪ੍ਰਸ਼ਾਸਨ ਨੇ। ਚਾਹੀਦਾ ਕਿ ਇਹ ਡੀਸੀ, ਐਸਡੀਐਮ ਉਹ ਮੌਕੇ ਤੇ ਆ ਕੇ ਉਹ ਸਿਚੁਏਸ਼ਨ ਦੇਖਣ, ਇਹ ਤਾਂ ਲਾ ਐਂਡ ਆਰਡਰ ਦੇਖ ਸਕਦੇ ਆ।
ਅਭੀ ਵੀਰੇ ਇੱਕ ਮਿੰਟ, ਗੱਡੀ ਬਾਹਰ, ਗੱਡੀ ਮੜ ਜੀ। ਔਰ ਆਜੋ
ਦੇਖੋ ਜਿਹੜਾ police ਪ੍ਰਸ਼ਾਸਨ ਹੈ ਲਾ ਐਂਡ ਆਰਡਰ ਦੇਖ ਸਕਦਾ ਜਿਹੜਾ।
ਜੀ। ਜੀ ਅਸੀਂ ਉਹੀ ਕਹਿ ਰਹੇ, ਪ੍ਰਸ਼ਾਸਨ ਵੱਲੋਂ ਸਹਿਯੋਗ ਕੀਤਾ ਜਾ ਰਿਹਾ, police ਪ੍ਰਸ਼ਾਸਨ ਵੱਲੋਂ ਪੂਰਾ ਸਹਿਯੋਗ ਕੀਤਾ ਜਾ ਰਿਹਾ ਜੀ।
ਇਹ ਉਹ ਗੱਡੀ ਲੱਗ ਜਾਣੀ ਸਾਡੀ ਪਿੱਛੇ ਬੈਕ ਕਰਕੇ।
ਇਹ ਲਾ ਦੇਣੀ ਗੱਡੀ, ਇਹ 'ਚ ਭਰ ਕੇ ਨਾ, ਇੱਥੋਂ ਭਰ ਕੇ ਲਿਆਉਂਦੇ ਨੇ, ਇਹਨੂੰ ਭਰਦੇ ਨੇ, ਫਿਰ ਇਹ ਗੱਡੀ ਨੂੰ ਉੱਥੇ ਕਰਦੇ ਨੇ।
ਠੀਕ ਹੈ ਜੀ। ਜੀ ਜੀ ਜੀ
ਚੱਲ ਲਾਓ ਯਾਰ ਗੱਡੀ ਲਾਓ ਪਿੱਛੇ।
ਪ੍ਰਸ਼ਾ ਜੀ ਖਾਲਸਾ ਜੀ, ਤੁਸੀਂ ਗੱਲ ਕਰ ਰਹੇ ਸੀ।
ਦੇਖੋ ਮੈਂ ਇਹ ਕਹਿ ਰਿਹਾ ਵੀ police ਪ੍ਰਸ਼ਾਸਨ ਲਾ ਐਂਡ ਆਰਡਰ ਦੀ ਸਥਿਤੀ ਦੇਖ ਰਿਹਾ, ਠੀਕ ਹੈ, ਉਹਨਾਂ ਦੀ ਡਿਊਟੀ ਆ, ਸਹਿਯੋਗ ਵੀ ਕਰ ਰਿਹਾ, ਲੇਕਿਨ ਜਿਹੜਾ ਜ਼ਿਲ੍ਹਾ ਪ੍ਰਸ਼ਾਸਨ ਹੈ ਕਿਤੇ ਨਾ ਕਿਤੇ ਤਾਲਮੇਲ ਦੀ ਕਮੀ ਰਹੀ ਆ।
ਹਾਂ,
ਜੇ ਸ਼ਾਇਦ ਦੁਪਹਿਰ ਤੋਂ ਲੈ ਕੇ, ਕਿਉਂਕਿ ਇਲੈਕਸ਼ਨਾਂ ਦਾ ਬੋਝ ਜ਼ਿਆਦਾ ਲੱਗਦਾ, ਜੇ ਇਲੈਕਸ਼ਨਾਂ ਦਾ ਬੋਝ ਨਾ ਹੁੰਦਾ ਤਾਂ ਹੁਣ ਤੱਕ ਸ਼ਾਇਦ ਜਾਂ ਕਿਉਂਕਿ ਪਾਣੀ ਦੇ ਟੈਂਕਰ ਤੱਕ ਤਾਂ ਅਸੀਂ ਪ੍ਰੋਵਾਈਡ ਕਰਾਏ ਆ ਲੋਕਾਂ ਨੂੰ ਵੀ ਉੱਥੇ ਪਾਣੀ ਆ, ਕਿਉਂਕਿ ਲੋਕ ਤਾਂ ਤੜਫਦੇ ਆ ਰਾਤ ਨੂੰ ਜਿਹੜਾ ਘਰਾਂ ਤੱਕ।
ਅਣਗਹਿਲੀ ਵੀ ਹੈ ਥੋੜੀ ਜਿਹੀ। ਹੂੰ ਜੀ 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 ਕਿਤੇ ਸੁੱਤੇ ਪਿਆਂ ਨੂੰ ਨਾ ਆ ਜਾਵੇ ਅੱਗ ਜਿਹੜੀ।
ਹਾਂ ਜਿਹੜਾ
ਆ ਵੀ ਇੱਧਰ ਦਿਖਾਓ ਸਿਚੁਏਸ਼ਨ, ਇੱਕ ਵਾਰੀ ਤਸਵੀਰ ਦਿਖਾ ਦਿਓ ਫਿਰ ਤੋਂ। ਆਓ ਦਿਖਾਓ, ਅੱਗ ਸਵੇਰੇ ਜਿੰਨੀ ਸੀ ਹੁਣ ਵੀ ਉਨੀ ਆ। In fact I would say ਕਿ ਵੱਧ ਗਈ ਆ। ਪਰ ਬੇਫਿਕਰ ਰਹਿਣ ਸਾਡੇ ਭੈਣ ਭਰਾ, ਕਿਉਂਕਿ ਪੀਬੀ ਬੱਤੀ ਨਵਾਂਸ਼ਹਿਰ ਦੀ ਟੀਮ ਇੱਥੇ ਪ੍ਰਸ਼ਾਸਨ ਦੇ ਨਾਲ, ਐਮਸੀ ਸਾਹਿਬਾਨ ਦੇ ਨਾਲ ਪਹੁੰਚੀ ਹੈ। ਅਸੀਂ ਆਪਣੇ ਵੱਲੋਂ ਵੀ ਹੰਡਰਡ ਪਰਸੈਂਟ ਐਫਰਟ ਕਰ ਰਹੇ ਹਾਂ। ਆ ਦੇਖੋ, ਪਾਣੀ ਭਰਿਆ ਜਾ ਰਿਹਾ। ਔਰ ਆਹ ਦੇਖੋ ਜਿਹੜਾ ਲਾਲ ਲਾਲ ਤੁਹਾਨੂੰ ਨਜ਼ਰ ਆ ਰਿਹਾ ਹੋਣਾ, ਇਹ ਕੋਈ ਸੂਰਜ ਨਹੀਂ ਛਿਪ ਰਿਹਾ ਜਾਂ ਉਗ ਰਿਹਾ, ਇਹ ਲਾਲ ਲਾਲ ਧੂਆਂ ਆ। ਔਰ ਲੋਕ ਜਿਹੜੇ ਇੱਧਰ ਰਹਿੰਦੇ ਉਹਨਾਂ ਨੂੰ ਦਿੱਕਤ ਹੈ, ਪਰੇਸ਼ਾਨੀ ਹੈ, ਚਿੰਤਾ ਹੈ, ਉਹਨਾਂ ਦੇ ਮਨ ਦਾ ਡਰ ਹੈ ਜੇ ਅੱਗ ਇੱਧਰ ਨੂੰ ਆ ਗਈ ਰਾਤ ਨੂੰ ਤਾਂ ਕਿਤੇ ਸੁੱਤੇ ਹੀ ਨਾ ਰਹਿ ਜਾਈਏ। ਰਾਤ ਨੂੰ ਕਿਹਨੇ ਸਾਡੀ ਬਾਤ ਪੁੱਛਣੀ? ਜੇ ਦਿਨੇ ਹੀ ਕਿਸੇ ਨੇ ਬਾਤ ਨਾ ਪੁੱਛੀ, ਦਿਨੇ ਕਿਸੇ ਨੇ ਬਾਤ ਨਹੀਂ ਪੁੱਛੀ, ਰਾਤ ਨੂੰ ਕੌਣ ਪੁੱਛੇਗਾ? ਔਰ ਜਿਹੜੇ ਇੱਥੇ dump ਤੇ ਡਿਊਟੀ ਦੇ ਰਹੇ ਉਹ ਵੀ ਵਿਚਾਰੇ ਡਰੇ ਹੋਏ ਆ, ਉਹ ਵੀ ਕਹਿੰਦੇ ਕੀ ਕਰੀਏ। ਉਹ ਖਾਲਸਾ ਜੀ ਨਾਲ ਵੀ ਗੱਲ ਕਰ ਰਹੇ ਆ। ਤਾਂ ਡੀਐਸਪੀ ਸਾਹਿਬ ਅਤੇ ਐਸਐਚਓ ਸਾਹਿਬ ਮੌਕੇ ਤੇ ਪਹੁੰਚੇ ਆ ਤਾਂ ਤਾਂ ਜੋ ਪੂਰੀ ਸਿਚੁਏਸ਼ਨ ਦੇਖਿਆ ਜਾਵੇ।
ਉਹ ਉਹ ਮੈਂ ਤਾਂ ਉਹ ਕਿਸੇ ਦਾ ਦੋਸ਼ ਨਹੀਂ ਮੈਂ ਕਹਿ ਸਕਦਾ।
ਹੂੰ ਜੀ ਜੀ ਕੀ ਕੀ ਇਨਫੋਰਮੇਸ਼ਨ ਮਿਲੀ ਜੀ?
ਨਹੀਂ, ਕੁਛ ਨਹੀਂ।
ਉਹ ਇਹ ਤਾਂ ਇਹ ਕਹਿ ਰਹੇ ਆ ਵੀ ਪਿੱਛੇ ਕੋਈ ਖੇਤ ਆ, ਕਈ ਵਾਰ ਉਹ ਖੇਤਾਂ ਵਾਲੇ ਅੱਗ ਲਾ ਦਿੰਦੇ ਆ, ਤਾਂ ਉਹ ਅੱਗ
ਹੂੰ
ਕਈ ਵਾਰ ਨਹੀਂ ਲਾਉਂਦੇ ਜੀ, ਅਕਸਰ ਉਹ ਅੱਗ ਲਗਾ ਦਿੰਦੇ ਆ, ਹਰ
ਜਿਹੜੀ ਆ
ਚਲੋ ਵੱਡੀ ਗੱਲ ਪਤਾ ਕੀ ਆ ਭਾਜੀ, ਜੇ ਲੱਗੀ ਬਾਰਾਂ ਘੰਟੇ ਤੋਂ ਪ੍ਰਸ਼ਾਸਨ ਕੀ ਕਰ ਰਿਹਾ?
ਸਾਲ ਹੁੰਦਾ ਹੀ ਉਹ ਹੈ। ਭਾਜੀ, ਪ੍ਰਸ਼ਾਸਨ ਹੁਣ ਕਰ ਰਿਹਾ, ਅੱਗ ਛੋਟੀ ਜੇ ਹੋਵੇ ਤਾਂ ਫੇਰ ਹੈ। ਅੱਗ ਦੇਖੋ ਤੇ ਕਿੰਨੀ ਅੱਗ ਹੈ ਭਾਜੀ।
ਮੇਨ ਗੱਲ ਕੀ ਆ, ਕਿਉਂਕਿ ਸਿਚੁਏਸ਼ਨ ਜਿਹੜੀ ਆ ਅੰਡਰ ਕੰਟਰੋਲ ਹੋਣੀ
ਆ ਸਵੇਰ ਦੇ ਦਸ ਵਜੇ ਦੇ ਲੱਗੇ ਹੋਏ ਆ ਜੀ, ਖੜੀ ਰਸਤੇ ਹੀ ਹੈ ਜੀ, ਕੁਛ ਵੀ ਨਹੀਂ ਕਰਕੇ
ਤੁਹਾਡੀ ਗੱਲ ਨਹੀਂ ਕਰ ਰਹੇ, ਫਾਇਰ ਬ੍ਰਿਗੇਡ ਦੀ ਟੀਮ ਦੀ ਗੱਲ ਕਰ ਰਹੇ ਕਿ ਗੱਡੀਆਂ ਫੈਕਟਰੀਆਂ ਤੋਂ ਵੀ ਮੰਗਾਈਆਂ ਜਾ ਸਕਦੀਆਂ ਸੀਗੀਆਂ, ਜਿਵੇਂ
ਚਾਹੀਦੀ ਆ। ਲੋਕਾਂ ਆ
ਕਰ ਸਕਦੇ ਆ ਜੀ, ਉਹ ਪ੍ਰਸ਼ਾਸਨ ਨੂੰ ਕਰ ਸਕਦਾ।
ਸਲੂਜਾ ਤੋਂ। ਹਾਂ, ਉਹ ਚੀਜ਼ ਹੈ। ਕੱਲੀ ਇੱਕ ਇੱਕ ਫਾਇਰ ਬ੍ਰਿਗੇਡ ਦੀ ਬੱਸ ਸਫੀਸ਼ੀਐਂਟ ਸਫੀਸ਼ੀਐਂਟ ਨਹੀਂ ਹੈ।
ਤਿੰਨ ਹੈ ਸਰ, ਤਿੰਨ ਹੈ ਜੀ ਗੱਡੀਆਂ ਇੱਥੇ ਭਰਨ ਦੇ ਲਈ। ਇੱਕੋ ਚੀਜ਼ ਹੈ ਜੀ, ਇੱਕੋ ਚੀਜ਼ ਹੈ।
ਹੂੰ
ਜੇ ਇੱਕ ਗੱਡੀ ਭਰ ਹੁੰਦੀ ਹੈ, ਦੂਜੀ ਗੱਡੀ ਲੈ ਜਾਂਦੀ, ਤੀਜੀ ਗੱਡੀ ਭਰਨ ਵਾਸਤੇ ਉਹਨੂੰ ਚੰਡੀਗੜ੍ਹ ਰੋਡ ਤੇ ਜਾਣਾ ਪੈਂਦਾ।
ਫਿਰ ਉਹੀ ਗੱਲ ਹੈ ਨਾ, ਸਫੀਸ਼ੀਐਂਟ ਨਹੀਂ ਹੈ ਨਾ। ਦੇਖੋ ਏਰੀਆ ਕਿੱਡਾ ਵੱਡਾ।
ਜੀ ਸਰ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ, ਪਰ ਜਿਹੜਾ ਮੇਨ ਮੁੱਦਾ ਆ, ਜਿਹੜੀ ਉਹ ਅੱਗ ਲੱਗਦੀ ਆ, ਉਹਦਾ ਕਾਰਨ ਕੀ ਆ?
ਦੇਖੋ ਇਹ ਐਮਰਜੈਂਸੀ ਸਿਚੁਏਸ਼ਨ ਹੈ,
ਖੇਤਾਂ ਵਾਲਿਆਂ ਨੂੰ ਖੇਤਾਂ ਨੂੰ ਅੱਗ ਲੱਗਦੀ ਆ, ਉਹਦੇ ਬਾਅਦ ਚ ਹੀ ਅੱਗ ਲੱਗਦੀ ਆ ਸਰ।
ਉਹ ਤਾਂ ਆਪਾਂ ਚਲੇ ਉਹ ਤਾਂ ਆਪਾਂ ਖਾਲਸਾ ਜੀ ਚਲੇ ਜਾਈਏ ਨਵਾਂਸ਼ਹਿਰ ਤੋਂ ਬਲਾਚੌਰ,
ਉਹ ਖੇਤਾਂ ਵਾਲਿਆਂ ਦੇ ਉਹ ਜਦੋਂ ਪਹਿਲਾਂ ਸਾਹਿਬ ਜੀ, ਜਦੋਂ ਖੇਤਾਂ ਵਾਲਿਆਂ ਨੂੰ
ਤੂੰ ਸੁਣ
ਸਾਰਾ ਸ਼ਮਸ਼ਾਨ ਹੀ ਬਣਿਆ ਪਿਆ।
ਜਦੋਂ ਖੇਤਾਂ ਵਾਲਿਆਂ ਨੂੰ ਪਹਿਲਾਂ ਮਨਾ ਕੀਤਾ ਆ ਵੀ ਖੇਤਾਂ ਨੂੰ ਅੱਗ ਨਾ ਲਗਾਓ, ਫਿਰ ਅੱਗ ਲਗਾਉਂਦੇ ਕਿਉਂ ਆ?
ਕਾਕਾ, ਤੂੰ
ਸਾਰਾ ਲੋਕ
ਫਿਰ ਉਹ ਵੀ
ਤੂੰ ਨਹੀਂ ਨਹੀਂ
ਪਰੇਸ਼ਾਨ ਆ ਹੁੰਦਾ ਜੀ।
ਸਵਾਲ ਕੀਤੇ ਖੜਾ ਹੁੰਦਾ ਪ੍ਰਸ਼ਾਸਨ ਤੇ ਹੁੰਦਾ ਕਿ ਜੇ ਜੇ ਜਾ ਕੇ ਉਹਨਾਂ ਨੂੰ ਫਾਈਨ ਕਰਨ, ਹਨਾ।
ਬਿਲਕੁਲ ਬਿਲਕੁਲ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਜੀ।
ਬੇਟਾ, ਬੇਟੇ ਤੇਰੀ ਹੈਗੀ ਡਿਊਟੀ dump ਦੀ, ਤੂੰ dump ਦੀ ਗੱਲ ਕਰ ਤੂੰ।
ਇਹ ਫਾਈਨ ਸਖਤ ਹੋਣਾ ਚਾਹੀਦਾ ਜੀ ਸਰ। ਜੀ ਸਰ। ਨਹੀਂ, ਮੈਂ dump ਦੀ ਗੱਲ ਕਰਦਾ, dump ਤੇ ਅੱਗ ਲੱਗਣ ਦਾ ਕਾਰਨ ਹੀ ਉਹ ਖੇਤ 'ਚ ਅੱਗ
ਹਾਂ ਹਾਂ,
ਚਲੋ
ਲੱਗਣ ਦਾ ਹੈ ਜੀ, ਹੋਰ ਕੀ ਕੀਤਾ ਜਾ ਸਕਦਾ ਜੀ?
ਕਾ ਉਹ ਉਹ ਆਪਾਂ ਉਸ ਪਾਸੇ ਨਾ ਜਾਈਏ, ਆਪਾਂ ਤਾਂ ਇਹ ਦੇਖੀਏ ਵੀ ਉਹਦਾ ਮਸਲੇ ਦਾ ਹੱਲ ਕੀ ਹੈ।
ਜੀ।
ਹਾਂਜੀ ਹਾਂਜੀ,
ਹੂੰ
ਜੇ ਤੇ ਨਗਰ ਕੌਂਸਲ ਦਾ ਤੈਨੂੰ ਨਹੀਂ ਨਾ ਪਤਾ,
ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ। ਨਹੀਂ, ਮੈਂ ਸਮਝਦਾ ਜੀ, ਪਰ ਇਹ ਵੀ ਅੱਗ ਲੱਗਣ ਦਾ ਕਾਰਨ ਮੈਂ ਦੱਸ ਰਿਹਾ ਵੀ ਉਹ ਖੇਤ ਨੂੰ ਅੱਗ ਲੱਗੀ ਤਾਂ ਲੱਗੀ ਹੈ।
ਇਸ ਸਮੇਂ ਜ਼ਰੂਰੀ ਹੈ ਕਿ ਹੱਲ ਹੋਵੇ, ਭਾਵੇਂ ਟੈਂਪਰੇਰੀ ਹੱਲ ਹੋਵੇ, ਹੱਲ ਤਾਂ ਹੋਵੇ, ਸਥਾਈ ਹੱਲ ਨਹੀਂ ਤਾਂ।
ਹੱਲ ਹੋਵੇ। ਹਾਂ, ਮਤਲਬ ਰਾਤ ਨੂੰ ਅੱਗ ਬੁਝ ਜਵੇ, ਕਿਉਂਕਿ ਇਹਨੂੰ ਬੁਝਣ ਨੂੰ ਦੋ ਦਿਨ ਲੱਗਣੇ ਆ ਇਸ ਅੱਗ ਨੂੰ,
ਹਾਂ, ਉਹ ਤਾਂ ਫਾਇਰ ਬ੍ਰਿਗੇਡ ਦੀ ਟੀਮ ਨੇ ਸਵੇਰੇ ਸਾਨੂੰ ਕਹਿਤਾ ਸੀ ਕਿ ਦੋ ਢਾਈ ਦਿਨ ਲੱਗਣੇ ਆ।
ਦੋ ਦਿਨ ਲੱਗਣੇ ਆ। ਹਾਂ, ਮਤਲਬ ਜਿਹੜਾ ਧੂੰਆਂ ਆ ਜਾਂ ਅੱਗ ਬੁਝ ਜਵੇ, ਜਿਹੜਾ ਧੂੰਆਂ ਉਹ ਤਾਂ ਦੋ ਦਿਨ ਧੁਖਦਾ ਰਹਿਣਾ, ਦੋ ਦਿਨ ਤੱਕ ਕਿਉਂਕਿ
ਆ ਵੀ ਆ ਵੀ ਵਿਚਾਰੀ ਸਵੇਰ ਦੀ ਪੈਂਤੀ ਚਾਲੀ ਗੇੜੀ ਮਾਰ ਗਈ, ਕਹਿੰਦੀ ਯਾਰ ਤੁਹਾਡੇ ਏਦਾਂ ਕਰਦੇ ਆ ਸਰ, ਤੁਹਾਡੇ ਬੰਦੇ ਬਾਤ ਹੀ ਨਹੀਂ
ਨਹੀਂ ਨਹੀਂ
ਉਹਨੂੰ ਵੀ ਪਰੇਸ਼ਾਨੀ ਹੈ ਜੀ, ਕਿਉਂਕਿ ਉਹਦੇ ਬੱਚੇ ਆ ਉੱਥੇ, ਇਸ ਕਰਕੇ ਪਰੇਸ਼ਾਨੀ ਹੈ।
ਪੁੱਛਦੇ। ਓਏ ਹੋਏ ਹੋਏ ਹੋਏ, ਉਹਦੇ ਬੱਚੇ ਅੱਗੇ ਆ।
ਹਾਂ ਆ ਇੱਧਰ ਪਿੱਛੇ ਆ, ਚੌਥੀ dump 'ਚ, ਉਹਦੇ 'ਚ ਪੇਟ 'ਚ
ਓਕੇ ਓਕੇ ਓਕੇ, ਤੇ ਇਹਦਾ ਘਰ ਵੀ ਵਿੱਚ ਹੀ ਆ।
ਇਹ ਅੱਗ ਜਿਹੜੀ ਹੈ,
ਜੀ ਸਰ।
ਇਹ ਜਿਹੜੀ ਅੱਗ ਆ ਨਾ ਜੀ, ਜਦ ਤੱਕ ਅੱਗ ਨਹੀਂ, ਗੱਡੀਆਂ ਹੋਰ ਲਾਈਆਂ ਜਾਣ, ਛੋਟੀਆਂ ਗੱਡੀਆਂ ਲਾਈਆਂ ਜਾਣ ਤਾਂ ਹੱਲ ਹੋ ਸਕਦਾ, ਕੋਈ ਵੱਡੀ ਗੱਲ ਨਹੀਂ।
ਹੂੰ ਜੀ ਹੂੰ ਜੀ। ਚਲਿਏ ਆਪਾਂ ਪੁੱਛੇ ਕੀ ਹੁਣ ਉਹਨਾਂ ਨੇ ਫੈਸਲਾ ਲਿਆ,
ਜੀ।
ਹੋਰ ਵਧਣੀ ਆ।
ਇਹ ਨਾ ਜੀ ਜਿਹੜੀ ਅੱਗ ਇਹ ਇਹ ਅੱਗ ਲਗਭਗ ਜੀ ਦੋ ਦਿਨ ਲੱਗਣੇ ਬੁਝਣ ਨੂੰ।
ਪੁੱਛ ਲਓ ਸਰ
ਚਲੋ ਦੋ ਦਿਨ ਲੱਗਣ, ਦੋ ਘੰਟੇ ਲੱਗਣ, ਉਹ ਹੁਣ ਦੇਖੋ ਸਾ- ਜਿਹੜੀ ਸਾਡੀ ਜ਼ਰੂਰਤ ਹੈ ਅਸੀਂ ਕਰ ਰਹੇ ਹਾਂ ਫੁੱਲ।
ਹੁਣ ਇਹਦਾ
ਜੀ।
ਡੀਸੀ ਸਾਹਿਬ ਨਾਲ ਵੀ ਗੱਲ ਕਰ ਲਈ, ਉਹ ਵੀ ਸਾਨੂੰ ਗੱਡੀਆਂ ਦੇ ਰਹੇ ਹੋਰ। ਹੁਣ ਆ ਜਾਣ, ਸਵੇਰ ਤੱਕ ਆ ਜਾਣੀਆਂ। ਤਿੰਨ ਗੱਡੀਆਂ ਲੱਗੀਆਂ ਹੋਈਆਂ ਆਲਰੇਡੀ।
ਹੂੰ
ਇੱਕ ਗੱਡੀ ਪਾਣੀ ਲੈ ਕੇ ਇਹਨੂੰ ਦੇ ਰਹੀ ਫਿਲਟਰ, ਇੱਥੋਂ ਵੀ ਪਾਣੀ ਘੱਟ ਆ ਰਿਹਾ, ਪਾਣੀ ਲੈ ਰਹੇ ਨੇ ਸਾਰਾ ਕੁਝ। ਠੀਕ ਹੈ ਜੀ, ਕੋਈ ਪ੍ਰੋਬਲਮ ਨਹੀਂ, ਬੁਝਾ ਦੇਵਾਂਗੇ, ਕੋਈ ਚਿੰਤਾ ਵਾਲੀ ਗੱਲ ਨਹੀਂ।
ਚਲੋ ਐਫਰਟਸ ਐਫਰਟਸ ਹੋ ਰਹੇ ਆ।
ਬੁੱਝ ਹੈਗੀ ਅੱਗ, ਇੰਨੀ ਜ਼ਿਆਦਾ ਵੀ ਨਹੀਂ ਆ।
ਹੂੰ
ਉਸ ਨੇ ਗਰਮੀ ਦਾ ਕਾਰਨ ਹੈ ਜਿਹੜੀ ਇਹ ਪ੍ਰੋਬਲਮ ਆ ਰਹੀ ਹੈ।
ਦਿਨੇ ਦਿਨੇ ਸਰ ਹਵਾ ਵੀ ਬਹੁਤ ਤੇਜ਼ ਸੀ ਨਾ।
ਹਵਾ ਕਰਕੇ ਜ਼ਿਆਦਾ ਪ੍ਰੋਬਲਮ ਆ ਰਹੀ ਹੈ, ਗੈਸ ਬਣਦੀ, ਪਟਾਕੇ ਵੱਜਦੇ ਆ ਜੀ, ਬੰਬ ਫੋੜਦੇ ਆ।
ਐਕਚੁਅਲ ਨਾ ਕੂੜੇ 'ਚ ਬਣ ਜਾਂਦੀ ਗੈਸ। ਹਾਂ, ਉਹਦੇ ਕਰਕੇ ਹੁੰਦੀ ਹੈ। ਹਾਂਜੀ ਸਰ।
ਕਿਉਂ
ਚੱਲ ਚੱਲੀਏ ਜੀ ਹੁਣ ਆਪਾਂ ਇੱਥੋਂ ਮੂਹਰੇ। ਉੱਥੇ ਨੌਜਵਾਨ ਜਿਹੜੇ ਆ ਉਹ ਵੀ ਆ ਗਏ, ਨੌਜਵਾਨ ਵੀ ਆ ਗਏ।
ਚਲੋ ਮੈਂ ਤੁਹਾਨੂੰ ਕਿਹਾ ਸੀ ਪਹਿਲਾਂ ਸੇਵਾ ਕਰੋ।
ਇਹ ਵੀ ਨੌਜਵਾਨ ਉੱਥੇ ਸੀਗੇ ਧਰਨੇ ਤੇ, ਇਹ ਆਏ ਆ। ਠੀਕ ਹੈ ਜੀ, ਇਹ ਲੋਕੇਸ਼ਨ ਦੇਖਣ।
dump ਤੇ ਆ dump ਤੇ ਆਏ ਹੋ ਆ।
ਤੇ ਉੱਥੇ ਹੁਣ ਕੀ ਮੁੰਡੇ ਹੈਗੇ ਆ ਕਿ dhrna ਚੱਕ ਲਿਆ?
ਹੈਗੇ ਨਹੀਂ ਨਹੀਂ
ਸਾਰੇ ਹੀ ਆ ਭਾਜੀ, ਉੱਥੇ ਹੀ ਆ, ਸਾਰੇ ਹੀ ਆ।
ਹੈਗੇ ਆ। ਚਲੋ ਕੋਈ ਨਹੀਂ, ਪ੍ਰਸ਼ਾਸਨ ਨੇ ਕਿਹਾ, ਕਹਿੰਦੇ ਆਪਾਂ ਪੂਰੇ ਐਫਰਟ ਕਰਦੇ ਆ, ਦੇਖ ਰਹੇ ਆ, ਸਮਝ ਰਹੇ ਸਿਚੁਏਸ਼ਨ ਨੂੰ,
ਕੁਛ ਨਹੀਂ, ਬਸ ਖੜੇ ਆ ਡੀਐਸਪੀ ਸਾਹਿਬ।
ਹੁਣ ਭਜਾਉਂਦੇ ਆ, ਅੱਧੇ ਘੰਟੇ ਬਾਅਦ ਫੇਰ ਉੱਠ ਖੜਨੀ ਆ ਇਹ।
ਉਮੀਦ ਕਰਦੇ ਆ। ਚਲੋ ਨਾਲ ਹੀ ਆ ਤੁਹਾਡੇ ਅਸੀਂ, ਜੇ ਤੁਸੀਂ ਉੱਠ ਕੇ ਸਾਨੂੰ ਵੀ ਠਾਲ ਲਈਓ।
ਗੱਡੀਆਂ ਦੋ ਆ ਫਾਇਰ ਬ੍ਰਿਗੇਡ ਵਾਲੀਆਂ। ਭਾਜੀ ਅੱਗ ਤੁਸੀਂ ਵੀ ਦੇਖੇ ਦੁਪਹਿਰੇ ਅੱਗ ਉਹ ਘਰਾਂ ਜਾ ਗਈ ਸੀ।
ਮੈਂ ਆ ਕੇ ਗਿਆ ਉੱਥੇ, ਆ ਕੇ ਗਿਆ।
ਗੱਡੀਆਂ ਦੋ ਤਿੰਨ ਦੋ ਆ,
ਬਹੁਤ ਬੁਰਾ ਹਾਲ ਹੋਇਆ
ਗੱਡੀਆਂ ਦੋ ਆ
ਦੋ ਗੱਡੀਆਂ ਹੈ ਜੀ।
ਭਾਜੀ, ਅੰਦਰ ਨਹੀਂ ਬੈਠ ਹੁੰਦਾ, ਕਮਰਿਆਂ 'ਚ ਵੀ ਨਹੀਂ ਬੈਠ ਹੁੰਦਾ ਭੈਣ ਚੋ, ਇੰਨੇ ਔਖੇ ਹੋਏ।
ਸੂਰੀ ਸੂਰੀ ਸਾਹਿਬ ਕਹਿ ਰਹੇ ਆ, ਕਹਿੰਦੇ ਦੋ ਗੱਡੀਆਂ ਹੈ ਜੀ, ਮੈਂ ਦੋ ਹੀ ਆ, ਬਸ ਦੋ ਦੇਖਦੀਆਂ।
ਜੀ ਜੀ ਜੀ। ਹੂੰ ਦੇਖੋ ਇੱਧਰ।
ਬਸ ਬਸ ਆ ਗਏ ਅਸੀਂ ਵੀ।
ਹੈਲੋ।
ਜੀ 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 ਕਮੈਂਟ ਜਿਹੜਾ ਆ ਰਿਹਾ ਬਿਲਕੁਲ ਸਹੀ ਆ ਰਿਹਾ ਕਿ ਇਹ ਵੀ ਪਤਾ ਕਰਨਾ ਚਾਹੀਦਾ ਅੱਗ ਲੱਗਣ ਦੀ ਵਜ੍ਹਾ ਕੀ ਆ, ਇਹ ਵੀ ਬਹੁਤ ਵੈਲਿਡ ਪੁਆਇੰਟ ਆ। ਪਰ ਜਦੋਂ ਨਾ ਬਿਪਤਾ ਆਈ ਹੁੰਦੀ ਆ, ਪਹਿਲਾਂ ਮਨ 'ਚ ਹੁੰਦਾ ਕਿ ਬਿਪਤਾ ਨੂੰ ਨਿਬੇੜ ਲਈਏ, ਬਿਪਤਾ ਨੂੰ ਸੋਲਵ ਕਰ ਲਈਏ, ਫਿਰ ਜਿਹਨੇ ਸ਼ਰਾਰਤ ਕੀਤੀ ਆ, ਸ਼ਰਾਰਤ ਤਾਂ ਚਲੋ ਨਹੀਂ ਹੋਣੀ ਪਈ, ਚਾਹੇ ਅਣਗਹਿਲੀ ਲਾਪਰਵਾਹੀ ਕੀਤੀ ਆ, ਫਿਰ ਉਧਰਲੇ ਪਾਸੇ ਸ਼ਿਕੰਜਾ ਕੱਸਿਆ ਆਊਗਾ। ਚਲਿਏ ਖਾਲਸਾ ਜੀ, ਆਪਾਂ ਉੱਥੇ ਪ੍ਰਸ਼ਾਸਨ ਨਾਲ ਕਰੋ ਗੱਲ ਤੁਸੀਂ।
ਹਾਂਜੀ ਬਿਲਕੁਲ ਜੀ। ਪ੍ਰਸ਼ਾਸਨ ਏਦਾਂ ਆ, ਲੋਕਾਂ ਨੂੰ ਵਿਸ਼ਵਾਸ 'ਚ ਲੈਣਾ ਪਊਗਾ।
ਹੂੰ
ਪ੍ਰਸ਼ਾਸਨ ਜਾਗਿਆ ਉਦੋਂ ਆ ਜਦੋਂ ਲੋਕ ਸੜਕ ਤੇ ਆ ਗਏ ਆ ਜੀ। ਇਹ ਹਾਂ ਹਾਂ ਮਤਲਬ ਜੇ ਕੰਮ ਦੁਪਹਿਰ ਦੀ ਟੀਮ ਲਾਈ ਹੁੰਦੀ, ਕਿਉਂਕਿ ਰਾਤ ਨੂੰ ਅੱਗ ਬੁਝਾਉਣਾ ਖਤਰੇ ਤੋਂ ਖਾਲੀ ਨਹੀਂਗਾ।
ਜਦੋਂ ਲੋਕਾਂ ਨੇ ਕਿਹਾ ਕਿ ਜਾਗ ਜਾਓ, ਨਹੀਂ ਤਾਂ ਅਸੀਂ ਆ ਰਹੇ ਹਾਂ। ਹੂੰ
ਅਸੀਂ ਵੀ
ਖਾਲਸਾ ਜੀ, ਇੱਕ ਇੱਕ ਵੈਸੇ ਸਵਾਲ ਪੁੱਛਦਾ ਮੈਂ ਤੁਹਾਨੂੰ, ਤੁਸੀਂ ਸਵੇਰ ਦੇ ਬਹੁਤ ਐਫਰਟ ਕਰ ਰਹੇ ਹੋ, ਅਸੀਂ ਵੀ ਆ ਕੇ ਗਏ ਸੀ, ਟੈਂਪਰੇਚਰ ਮੇਰਾ ਖਿਆਲ ਪੰਜਾਹ ਪਚਵੰਜਾ ਚੱਲ ਗਿਆ ਹੁਣ ਉੱਧਰ, ਇੰਨਾ ਸੇਕ ਸੀਗਾ।
ਹਾਂਜੀ ਹਾਂਜੀ
ਲੀਡਰਾਂ ਨੂੰ ਇੰਨਾ ਡਰ ਕੱਲੇ ਲੱਗਦਾ? ਤੁਸੀਂ ਤਾਂ ਇਕੱਲੇ ਤੁਰੇ ਫਿਰਦੇ ਆ। ਜਿਹੜੇ ਲੀਡਰ ਸਿਕਿਉਰਿਟੀ ਗਾਰਡ ਛੱਡਦੇ ਹੀ ਨਹੀਂਗੇ, ਜੇ ਉਹ ਸਿਕਿਉਰਿਟੀ ਛੱਡਣ ਲੋਕਾਂ ਦੇ ਵੈਲਫੇਅਰ ਲਈ ਤਾਂ ਹੀ ਕੰਮ ਹੋਵੇ, ਲੀਡਰ ਹਟਦੇ ਹੀ ਨਹੀਂ।
ਹੂੰ
ਜਿਹੜੇ ਕਹਿੰਦੇ ਸੀ ਅਸੀਂ ਇੱਕ ਬੰਦੇ ਨੂੰ ਲੋਕੋ ਚਾਰ ਚਾਰ ਲਈ ਫਿਰਦੇ ਆ।
ਦੇਖੋ, ਇਹ ਹੈਗਾ ਪੋਲੀਟੀਕਲ ਮੁੱਦਾ।
ਹੂੰ
ਇਸ ਵਕਤ ਮੈਂ ਰਾਜਨੀਤਿਕ ਗੱਲ ਦੀ ਬਜਾਏ, ਕਿਉਂਕਿ ਰਾਜਨੀਤਿਕ ਗੱਲ ਨਹੀਂ ਕਰੂੰਗਾ, ਕਿਉਂਕਿ ਇਸ ਵੇਲੇ ਕੋਈ ਪੋਲੀਟੀਕਲ ਮੁੱਦਾ ਨਹੀਂਗਾ, ਇਸ ਵੇਲੇ ਲੋਕਾਂ ਨਾਲ ਜੁੜਿਆ ਮੁੱਦਾ ਹੈ।
ਪਰ ਕੀ ਕਰੀਏ, ਚਲੋ ਜੀ।
ਉਹਨਾਂ ਨੂੰ ਸਮਝਾਓ ਜਾਮ ਕਰਨਾ ਨਹੀਂ, ਤੁਸੀਂ ਗੱਡੀਆਂ
ਮੇਰੀ ਬੇਨਤੀ ਸੁਣੋ,
ਤਾਂ
ਲੱਗੀਆਂ।
ਐਸਐਚਓ ਸਾਹਿਬ।
ਪ੍ਰਸ਼ਾਸਨ ਨੇ ਆਪਣੇ ਵੱਲੋਂ ਸਰਗਰਮੀ ਤੇਜ਼ ਕਰ ਦਿੱਤੀ ਹੈ, ਵੱਲੋਂ ਆਸ਼ਵਾਸਨ ਵੀ ਦਿੱਤਾ ਗਿਆ ਹੈ ਕਿ ਜਲਦੀ ਹੱਲ ਕੀਤਾ ਜਾਵੇਗਾ ਔਰ ਫਾਇਰ ਬ੍ਰਿਗੇਡ ਦੀ ਟੀਮ ਵੀ ਜਿਹੜੀ ਐਫਰਟ ਲਈ ਕੰਮ ਕਰ ਰਹੀ ਹੈ। ਨਾਲ ਦੀ ਨਾਲ ਅਸੀਂ ਧਰਨੇ ਵਾਲੀ ਜਗ੍ਹਾ ਤੇ ਜਾਵਾਂਗੇ ਤਾਂ ਜੋ ਉੱਥੇ ਜਿਹੜੇ ਨੌਜਵਾਨ ਬੈਠੇ ਉਹਨਾਂ ਨੂੰ ਵੀ ਸਮਝਾਇਆ ਜਾਵੇ, ਤਾਂ ਜੋ ਸਹਿਯੋਗ ਕਰਨ ਉਹ ਵੀ। ਚਾਬੀ ਔਰ ਖਾਲਸਾ ਜੀ ਆਓ ਚਲੀਏ ਜੀ, ਆਪਾਂ ਤਸਵੀਰਾਂ ਤੁਹਾਨੂੰ ਹੁਣ ਸਿੱਧੀਆਂ ਧਰਨੇ ਤੋਂ ਦਿਖਾਵਾਂਗੇ, ਕਿਉਂਕਿ ਪ੍ਰਸ਼ਾਸਨ ਦੇ ਨਾਲ ਇੱਥੇ ਆਉਣਾ ਬਹੁਤ ਜ਼ਰੂਰੀ ਸੀ ਤਾਂ ਜੋ ਐਕਚੁਅਲ ਸਿਚੁਏਸ਼ਨ ਜਿਹੜੀ ਆ, ਐਕਚੁਅਲ ਜਿਹੜੀ ਲਾਈਵ ਚੱਲਦਾ ਰਹਿਣ ਤੋਂ ਕੋਈ ਗੱਲ ਨਹੀਂ, ਆਪਾਂ ਦੋ ਚਾਰ ਗੱਲਾਂ ਵੀ ਕਰਨੀਆਂ ਖਾਲਸਾ ਜੀ ਦੇ ਨਾਲ, ਕਿਉਂਕਿ ਐਕਚੁਅਲ ਸਿਚੁਏਸ਼ਨ ਤੋਂ ਜਾਣੂ ਕਰਵਾਉਣਾ ਸੀ ਪ੍ਰਸ਼ਾਸਨ ਨੂੰ, ਇਹ ਸਿਚੁਏਸ਼ਨ ਦਿਖਾਣੀ ਬਹੁਤ ਜ਼ਰੂਰੀ ਸੀ। ਇਹ ਨੌਜਵਾਨ ਜਿਹੜੇ ਉੱਥੋਂ ਧਰਨੇ ਤੋਂ ਹੀ ਆਏ ਆ, ਜਿਹੜੇ ਹੁਣ ਵਾਪਸ ਜਾਣਗੇ, ਦੇਖੋ ਇਹ ਫਿਕਰਮੰਦ ਨੇ, ਪਰੇਸ਼ਾਨ ਨੇ, ਚਿੰਤਾ ਹੈ, ਚਿੰਤਾ ਬਹੁਤ ਹੈ। ਇੱਕ ਵੀਰ ਕਹਿੰਦਾ ਕਿ ਮੇਰੇ ਪਿਤਾ ਨੂੰ ਕਹਿੰਦਾ ਦਮੇ ਦੀ ਬਿਮਾਰੀ ਹੈ ਜੀ, ਤਰੇਹਠ ਚੌਂਹਠ ਸਾਲ ਦੀ ਉਹਨਾਂ ਦੀ ਉਮਰ ਹੈ, ਔਰ ਆਹ ਦੇਖੋ ਅੱਗ, ਹਵਾ ਦਾ ਰੁੱਖ ਇੱਧਰ ਨੂੰ ਹੀ ਆ, ਘਰਾਂ ਨੂੰ ਹੀ ਜਾਂਦੀ ਆ।
ਦੇਖੋ, ਇਹ ਦੁਪਹਿਰ ਤੋਂ ਗੱਲ ਚਾਹ ਤੁਸੀਂ ਜਿੰਨੇ ਖੇਤ ਦੇਖ ਰਹੇ ਸਾਰੇ ਸੜੇ ਪਏ ਅੱਗ ਨਾਲ, ਨਾਲ ਨਾਲ ਆਬਾਦੀ ਆ ਘਰਾਂ ਦੀ।
ਹੂੰ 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 ਹੂੰ
ਲੋਕ ਇਸੇ ਗੱਲ ਕਰਕੇ ਫਿਕਰਮੰਦ ਆ ਕਿਉਂਕਿ ਇਸ ਧੂਏ ਦੇ ਵਿੱਚ ਰਾਤ ਨੂੰ ਦਮ ਘੁੱਟ ਰਿਹਾ ਤੇ ਲੋਕ ਹੁਣ ਆਪਣੇ ਘਰਾਂ ਨੂੰ ਛੱਡ ਕੇ ਰਾਤ ਨੂੰ ਕਿੱਥੇ ਜਾਣ?
ਹਾਂ, ਕਿੱਥੇ ਜਾਣ?
ਲੋਕੀ ਅੱਜ ਬੇਵੱਸ ਆ।
ਹੂੰ
ਚਾਹੀਦਾ ਤਾਂ ਇਹ ਸੀਗਾ ਜੇ ਜ਼ਿਲ੍ਹਾ ਪ੍ਰਸ਼ਾਸਨ ਦੁਪਹਿਰ ਤੋਂ ਕੋਸ਼ਿਸ਼ਾਂ ਸ਼ੁਰੂ ਕਰਦਾ, ਲੋਕਾਂ ਨੂੰ ਭਰੋਸੇ 'ਚ ਲੈਂਦਾ ਵੀ ਅਸੀਂ ਵੀ ਤੁਹਾਡੇ ਨਾਲ ਆ, ਤੁਸੀਂ ਸਾਡੇ ਸਹਿਯੋਗੀ ਬਣੋ, ਤਾਂ ਸ਼ਾਇਦ ਲੋਕਾਂ ਦਾ ਲਾਵਾ ਨਾ ਫੁੱਟਦਾ, ਕਿਉਂਕਿ ਪ੍ਰਸ਼ਾਸਨ ਤਾਂ ਸਾਰਾ ਵੋਟਾਂ ਦੇ ਵਿੱਚ ਆਪਣਾ ਬਿਜ਼ੀ ਆ।
ਜੀ। ਨਹੀਂ, ਇੱਕ ਇੱਕ ਗੱਲ ਹੋਰ ਵੀ ਹੈ ਨਾ, ਜਦੋਂ ਸਮਝਾਉਣ ਦੀ ਜਗ੍ਹਾ ਧਮਕਾਉਣ ਦੀ ਗੱਲ ਹੋ ਜਾਂਦੀ ਆ, ਫਿਰ ਪੰਜਾਬ ਦੀ ਤਸਵੀਰ ਏਦਾਂ ਦੀ ਨਹੀਂ ਆ।
ਦੇਖੋ, ਇਹ ਮੰਦਭਾਗਾ ਆ। ਇਹ ਦੇਖੋ, ਕਿਸੇ ਨੂੰ ਨਾ ਡਰਾਇਆ ਕੋਈ ਡਰਦਾ ਆ।
ਹੂੰ
ਅਸੀਂ ਲੋਕਾਂ ਦੇ ਨਾਲ ਖੜੇ ਆ, ਪਰਚਾ ਦਰਜ ਹੁੰਦਾ, ਜੋ ਹੁੰਦਾ, ਜਿਹੜੀ ਕਾਰਵਾਈ ਹੁੰਦੀ ਆ, ਜਦ ਤੱਕ ਲੋਕ ਬੈਠੇ ਆ ਨਾਲ ਬੈਠੇ ਆ।
ਹੂੰ
ਅਸੀਂ ਲੋਕਾਂ ਨਾਲ ਜ਼ਰੂਰ, ਅਸੀਂ ਇਹ ਨਹੀਂ ਚਾਹੁੰਦੇ ਕਿਸੇ ਦੇ ਬੱਚੇ ਦਾ ਨੁਕਸਾਨ ਹੋਵੇ ਜਾਂ ਆਉਣ ਵਾਲੀ ਜਿਹੜੀ ਪਬਲਿਕ ਆ ਜਾਂ ਰਾਤ ਨੂੰ ਲੰਘਣ ਵਾਲੀ ਪਬਲਿਕ ਆ ਉਹ ਪਰੇਸ਼ਾਨ ਹੋਵੇ। ਸਿਰਫ ਲੋਕ ਲੋਕ ਪਰੇਸ਼ਾਨ ਕਿਉਂ ਕਰ ਰਹੇ ਆ? ਕਿਉਂਕਿ ਉਹ ਆਪ ਪਰੇਸ਼ਾਨ ਆ, ਕਿਸੇ ਦਾ ਦਿਲ ਨਹੀਂ ਕਰਦਾ।
ਪਰੇਸ਼ਾਨ ਨਹੀਂ ਕਰੇ, ਆਪਣਾ ਦੁੱਖ ਦੱਸਦੇ ਆ, ਦੁੱਖ ਦੱਸਣ ਦਾ ਤਰੀਕਾ ਆ।
ਹਾਂ, ਜੇ ਦੇਖੋ ਮੈਂ ਮੈਂ ਦੱਸਦਾ ਸੂਰੀ ਸਾਹਿਬ, ਤੁਹਾਡੇ ਮਾਧਿਅਮ ਰਾਹੀਂ ਮੈਂ ਉਸ ਵਕਤ ਜ਼ਿਲ੍ਹਾ ਪ੍ਰਸ਼ਾਸਨ ਨੂੰ ਇਹ ਬੇਨਤੀ ਕੀਤੀ ਸੀ ਕਿ ਅੱਗ ਜਿਹੜੀ ਆ ਉਹ ਲੋਕਾਂ ਦੇ ਘਰਾਂ ਤੱਕ ਜਾ ਰਹੀ ਆ, ਇਹਨੂੰ ਬੁਝਾ ਲਓ, ਕਿਤੇ ਇਹ ਸੇਕ ਤੁਹਾਡੇ ਘਰਾਂ ਤੱਕ ਨਾ ਪਹੁੰਚੇ।
ਜੀ ਹੂੰ ਹੂੰ
ਉਹਦਾ ਮਤਲਬ ਇਹੀ ਸੀਗਾ ਵੀ ਹੁਣ ਜਿਹੜਾ ਰਾਤ ਨੂੰ ਪ੍ਰਸ਼ਾਸਨ ਭੱਜਾ ਫਿਰਦਾ, ਜੇ ਦੁਪਹਿਰ ਤੋਂ ਕਾਰਵਾਈ ਪਾ ਦਿੰਦਾ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਹੋਰ ਦੋ ਤਿੰਨ ਜਗ੍ਹਾ ਤੋਂ ਮੰਗਾ ਲੈਂਦਾ, ਤਾਂ ਉਹ ਹੱਲ ਸੌਖਾ ਹੋ ਸਕਦਾ ਸੀ।
ਹਾਂ ਹਾਂ ਹੂੰ
ਹੁਣ ਰਾਤ ਵੇਲੇ ਜਿਹੜਾ ਇਹ ਕੰਮ ਕਰਨਾ ਉਹ ਬਹੁਤ ਔਖਾ ਆ, ਇਹ ਅਸੀਂ ਵੀ ਸਮਝਦੇ ਹਾਂ, ਜ਼ਿਲ੍ਹਾ ਪ੍ਰਸ਼ਾਸਨ ਦੇ ਲਈ ਵੱਡੀ ਸਿਰਦਰਦੀ ਆ।
ਹੂੰ ਜੀ
ਲੇਕਿਨ ਅਸੀਂ ਇਹੀ ਚਾਹੁੰਦੇ ਸੀਗੇ ਵੀ ਇਹ ਜ਼ਿਲ੍ਹਾ ਪ੍ਰਸ਼ਾਸਨ ਦੁਪਹਿਰ ਤੋਂ ਲੈ ਕੇ ਹੁਣ ਤੱਕ ਜਿਹੜਾ ਅੱਗ ਤੇ ਕਾਬੂ ਪਾ ਕੇ ਇਹਨੂੰ ਤਰੀਕੇ ਦੇ ਨਾਲ, ਜਿਹੜਾ ਇਦਾਂ ਹੁੰਦਾ ਕੱਲੀ ਅੱਗ ਜਿਹੜੀ ਆ ਉਹ ਪਾਣੀ ਨਾਲ ਨਹੀਂ ਬੁਝਦੀ, ਉਹਦੇ ਤੇ ਮਿੱਟੀ ਜਾਂ ਸਪਰੇਅ ਪਾਉਣ ਦਾ ਕੰਮ ਕੀਤਾ ਜਾਂਦਾ ਤੇ ਉਹ ਮਸਲੇ ਦਾ ਹੱਲ ਸੀਗਾ।
ਹਾਂ, ਮਿੱਟੀ ਬਣ ਗਈ। ਹੂੰ
ਤੇ ਉਹਦੇ ਲਈ ਤਾਂ ਇੱਕ ਮਿੱਟੀ ਦੀ ਟਰਾਲੀ ਨਹੀਂ ਲੈ ਕੇ ਆਏ।
ਮਿੱਟੀ ਤੇ ਸਪਰੇਅ ਜਾਂ ਪਾਣੀ ਚਾਹੀਦਾ, ਤੇਲ ਨਹੀਂ ਚਾਹੀਦਾ, ਹਨਾ?
ਹਾਂ ਹਾਂ, ਹੁਣ ਦੇਖੋ ਉਹ ਹੈਗਾ ਬੰਬ, ਉਹਦੇ 'ਚ ਪਤਾ ਨਹੀਂ ਕਿਹੜੇ ਕਿਹੜੇ ਕੈਮੀਕਲ ਪਏ ਆ, ਕਿਹੜੇ ਕਿਹੜੇ ਕੀ ਪਏ ਆ।
ਹੂੰ ਜੀ
ਉਹਦੇ ਲਈ ਚਾਹੀਦਾ ਕੀ ਸੀਗਾ ਵੀ ਆਪਾਂ ਪਾਣੀ ਇਕੱਲਾ ਛਿੜਕਣ ਦੀ ਬਜਾਏ ਮਿੱਟੀ ਸਿੱਟਦੇ, ਰੇਤਾ ਸਿੱਟਦੇ ਔਰ ਨਾਲ ਉਹਦੇ ਜਿਹੜਾ ਆ ਉਹ ਕੈਮੀਕਲ ਆਲੇ ਦੁਆਲੇ ਦੀਆਂ ਫੈਕਟਰੀਆਂ ਜਿੱਥੇ ਅੱਗ ਲੱਗ ਜਾਂਦੀ ਉਹ ਛਿੜਕਾਅ ਕੀਤਾ ਜਾਂਦਾ ਤਾਂ ਕਿ ਅੱਗ ਅੱਗੇ ਨਾ ਵੱਧ ਸਕੇ, ਕਿਉਂਕਿ ਉਹਦੇ ਲਈ ਤਾਂ ਆਪਾਂ ਕੋਸ਼ਿਸ਼ ਹੀ ਕੋਈ ਨਹੀਂ ਕੀਤੀ।
ਜੀ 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 ਜੀ
ਜਿਹੜਾ ਅਸਲ ਗੱਲ
ਜੀ ਜੀ ਪਰ ਮੈਂ ਨਾਲ ਦੀ ਨਾਲ ਜਿਹੜੇ ਸਾਡੇ ਪਰਿਵਾਰਕ ਮੈਂਬਰ ਦੇਖ ਰਿਹਾ ਦੱਸ ਦਵਾਂ ਕਿ ਖਾਲਸਾ ਜੀ ਦਾ ਅਵਾਰਡ ਨਹੀਂ ਔਰ ਅਸੀਂ ਕੋਈ ਵੋਟਾਂ ਨਹੀਂ ਮੰਗਦੇ, ਸਿਰਫ ਸਿਰਫ ਇਨਸਾਨੀਅਤ ਨਾਤੇ।
ਨਹੀਂ, ਮੈਂ ਮੈਂ ਦੇਖੋ ਮੈਂ ਤੁਹਾਨੂੰ ਪਹਿਲਾਂ ਕਿਹਾ ਵੀ ਮੈਂ ਅੱਜ ਦੇ ਦਿਨ ਕੋਈ ਪੋਲੀਟੀਕਲ ਗੱਲ ਕਿਸੇ ਵੀ ਪਾਰਟੀ ਦੇ ਹੱਕ ਜਾਂ ਖਿਲਾਫ ਨਹੀਂ ਕਰਨਾ ਚਾਹੁੰਦਾ, ਕਿਉਂਕਿ ਰਾਜਨੀਤਿਕ ਮਸਲਾ ਨਹੀਂਗਾ, ਰਾਜਨੀਤੀ ਕਰਨ ਨੂੰ ਹੋਰ ਬਹੁਤ ਫੀਲਡ ਆ, ਇਨਸਾਨੀਅਤ ਦਾ ਮਸਲਾ ਆ।
ਹੂੰ ਹੂੰ ਜੀ ਹੂੰ ਇਨਸਾਨੀਅਤ ਮਸਲਾ ਹੈ।
ਇਸ ਵੇਲੇ ਤਾਂ ਆਪਾਂ ਨੂੰ ਇਹ ਚਾਹੀਦਾ ਸਾਰੇ ਪਾਰਟੀ ਤੋਂ ਉੱਪਰ ਉੱਠ ਕੇ ਇਹਨਾਂ ਲੋਕਾਂ ਦੇ ਮਸਲੇ ਲਈ ਹੱਲ ਦੇਖੀਏ।
ਹੂੰ ਹੂੰ
ਵੋਟਾਂ ਤਾਂ ਠੀਕ ਆ, ਆ ਗਈਆਂ, ਜਿੱਥੇ ਜਿਹਦਾ ਦਿਲ ਕਰਦਾ ਪਾ ਦੇਣੀਆਂ, ਲੇਕਿਨ ਮਸਲਾ ਇਨਸਾਨੀਅਤ ਦਾ ਆ, ਜਿਹੜੇ ਛੋਟੇ ਛੋਟੇ ਬੱਚੇ ਜਾਂ ਬਜ਼ੁਰਗ ਆ ਉਹ ਰਾਤ ਨੂੰ ਇਸ ਵੇਲੇ ਕਿੱਥੇ ਜਾਣ, ਮਸਲਾ ਇਹ ਆ।
ਹੂੰ ਜੀ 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 ਵੱਡੀ ਗੱਲ ਇਹੀ ਹੈ। ਔਰ ਖਾਲਸਾ ਜੀ ਨੂੰ ਫੋਨ ਤੇ ਫੋਨ ਆ ਰਹੇ ਆ, ਕਿਉਂਕਿ ਖਾਲਸਾ ਜੀ ਨੂੰ ਬਹੁਤ ਸਾਰੇ ਲੋਕ ਕਾਲ ਕਰ ਰਹੇ ਆ ਕਿ ਦੱਸੋ ਜੇ ਕਿਸੇ ਚੀਜ਼ ਦੀ ਹੈਲਪ ਦੀ ਲੋੜ ਹੈ, ਪਹੁੰਚਦੇ ਆ।
ਨਹੀਂ ਨਹੀਂ, ਅਸੀਂ ਤਾਂ ਦੇਖੋ ਜ਼ਿਲ੍ਹਾ ਪ੍ਰਸ਼ਾਸਨ ਲਈ ਸਰਦਰਦੀ ਨਹੀਂ ਕੋਈ ਵਧਾਉਣੀ ਚਾਹੁੰਦੇ, ਨਾ ਅਸੀਂ ਇਹਦੇ ਤੇ ਕੋਈ ਰਾਜਨੀਤਿਕ ਰੋਟੀਆਂ ਸੇਕ ਰਹੇ ਹਾਂ।
ਔਰ ਹੂੰ ਹੂੰ ਹੂੰ
ਅਸੀਂ ਤਾਂ ਇਹ ਚਾਹੁੰਦੇ ਜ਼ਿਲ੍ਹਾ ਪ੍ਰਸ਼ਾਸਨ ਜਿਹੜਾ ਲੋਕਾਂ ਦਾ ਮਸਲੇ ਦਾ ਹੱਲ ਕਰੇ।
ਪਰ ਆਲੇ ਦੁਆਲੇ ਵੀ dump ਤੇ ਦੋ ਤਿੰਨ ਐਮਸੀਆਂ ਦੇ ਘਰ ਉਹ ਵੀ ਨਹੀਂ ਬੋੜੇ, ਮੈਂ ਤਾਂ ਹੈਰਾਨ ਹਾਂ ਜੀ।
ਦੇਖੋ ਉਹ ਤਾਂ ਉਹਨਾਂ ਦੀ ਸੋਚ ਹੈ, ਮੈਂ ਉਹਨਾਂ ਨੂੰ ਨਹੀਂ ਕੁਝ ਕਹਿ ਸਕਦਾ।
ਤਾਜੀ ਤਾਜੀ ਅੱਜ ਦਾ
ਚਾਹੀਦਾ ਤਾਂ ਉਹਨਾਂ ਨੂੰ ਸੀਗਾ ਵੀ ਉਹ ਆ ਕੇ ਲੋਕਾਂ ਦੀ ਗੱਲ ਸੁਣਦੇ, ਕਿਉਂਕਿ ਲੋਕਾਂ ਨੂੰ ਜੇ ਸਮਝਾ ਸਕਦਾ ਤਾਂ ਵਾਰਡ ਦਾ ਐਮਸੀ ਸਮਝਾ ਸਕਦਾ।
ਜੀ ਹੂੰ ਭਰੋਸੇ 'ਚ ਲਿਆ ਜਾ ਸਕਦਾ।
ਤੇ ਉਹਨਾਂ ਨੂੰ ਦੇਖੋ ਲੋਕਾਂ ਦਾ ਰੋਹ ਆ, ਉਹਨੂੰ ਭਰੋਸੇ 'ਤੇ ਲੈ ਕੇ ਹੀ ਆਪਾਂ ਉਹਨਾਂ ਦਾ ਗੁੱਸਾ ਸ਼ਾਂਤ ਕਰ ਸਕਦੇ।
ਜੀ ਜੀ
ਹੁਣ ਬੈਠਣ ਨੂੰ ਧਰਨੇ ਤੇ ਬੈਠੇ ਆ, ਲੋਕ ਵੀ ਪਰੇਸ਼ਾਨ ਹੋ ਰਹੇ ਆ, ਆਪ ਵੀ ਪਰੇਸ਼ਾਨ ਹੋ ਰਹੇ ਆ। ਕਿਸੇ ਦਾ ਦਿਲ ਨਹੀਂ ਕਰਦਾ ਇਦਾਂ ਦੀ ਤਪਦੀ ਗਰਮੀ ਦੇ ਵਿੱਚ ਸੜਕਾਂ ਤੇ ਬੈਠਣ ਨੂੰ ਜਾਂ ਕਿਸੇ ਨੂੰ ਪਰੇਸ਼ਾਨ ਕਰਨ ਲਈ।
ਜੀ ਜੀ ਜੀ। ਚਲੋ ਫਿਰ ਵੀ ਮੁੰਡਿਆਂ ਨੂੰ ਸਮਝਾ ਰਹੇ ਆ ਤਾਂ ਸਮਝ ਰਹੇ ਆ।
ਹਾਂ, ਬਿਲਕੁਲ ਬਿਲਕੁਲ। ਚਲੋ ਅਸੀਂ ਉਹਨਾਂ ਨੂੰ ਕਿਹਾ ਟ੍ਰੈਫਿਕ ਤੁਸੀਂ, ਹਾਂ, ਆਮ ਯਾਤਰੀ ਉਹ ਪਰੇਸ਼ਾਨ ਨਹੀਂ ਹੋਣੇ ਚਾਹੀਦੇ, ਕਿਉਂਕਿ ਪਤਾ ਨਹੀਂ ਕਿਹੜਾ ਆਪਣੀ ਮੰਜ਼ਿਲ ਤੇ ਤੁਰਿਆ ਆ।
ਟ੍ਰੈਫਿਕ ਨੂੰ ਟ੍ਰੈਫਿਕ ਨਿਰਵਿਘਨ ਚੱਲਣਾ ਚਾਹੀਦਾ, ਕਿਉਂਕਿ ਜਿਹੜੇ ਹੋਰ ਵੀ ਰਾਤ ਆਮ ਯਾਤਰੀ ਜਿਹੜੇ,
ਅਸੀਂ ਤਾਂ ਕਿਸੇ ਵੀ ਕੀਮਤ ਤੇ ਨਹੀਂ ਚਾਹੁੰਦੇ।
ਹਾਂ, ਕਿਹੜਾ ਤੁਰਿਆ ਆ, ਕਿਹਨੂੰ ਪਤਾ ਨਹੀਂ ਕੀ ਕੋਈ ਪ੍ਰੋਬਲਮ ਹੈ, ਕੋਈ ਦਵਾਈ ਲੈਣ ਜਾ ਰਿਹਾ, ਕੋਈ ਰਿਸ਼ਤੇਦਾਰ ਦੇ ਜਾ ਰਿਹਾ, ਤਾਂ ਕਿਸੇ ਨੂੰ ਵੀ ਵਿਘਨ ਨਹੀਂ ਆਉਣਾ ਚਾਹੀਦਾ, ਟ੍ਰੈਫਿਕ 'ਚ ਵਿਘਨ ਨਹੀਂ ਆਉਣਾ ਚਾਹੀਦਾ।
ਹਾਂਜੀ, ਹੈਲੋ,
ਅਸੀਂ ਤਾਂ ਇਹ ਬਲੀਵ ਕਰਦੇ ਹਾਂ, ਅਸੀਂ ਇਸ ਗੱਲ ਦੇ ਹਾਮੀ ਹਾਂ ਔਰ ਇਸ ਗੱਲ 'ਚ ਪ੍ਰਸ਼ਾਸਨ ਦਾ ਸਹਿਯੋਗ ਵੀ ਕਰਾਂਗੇ ਕਿ ਟ੍ਰੈਫਿਕ ਵਿੱਚ ਕੋਈ ਵਿਘਨ ਨਾ ਆਵੇ।
ਅਸੀਂ ਅਸੀਂ ਨਾ ਚੰਡੀਗੜ੍ਹ ਚੌਂਕ 'ਚ ਆ ਗਏ ਦੁਬਾਰਾ। ਹਾਂ, ਹਾਂਜੀ ਹਾਂਜੀ
ਪਰ ਪ੍ਰਸ਼ਾਸਨ ਨੂੰ ਸਿਚੁਏਸ਼ਨ ਦਿਖਾਣੀ ਵੀ ਬਹੁਤ ਜ਼ਰੂਰੀ ਸੀ, ਕਿਉਂਕਿ ਜਦ ਅਨਅਵੇਅਰ ਹੁੰਦੀ ਹੈ ਚੀਜ਼, ਉਦੋਂ ਪਤਾ ਨਹੀਂ ਹੁੰਦਾ ਕਿ ਪਿੱਛੇ ਕਿੰਨੀ ਵੱਡੀ ਪ੍ਰੋਬਲਮ ਹੈ, ਕਿਹਦੇ ਕਰਕੇ ਲੋਕ ਇੰਨਾ ਜੂਝ ਰਹੇ ਆ, ਕਿਹਦੇ ਕਰਕੇ ਲੋਕ ਧਰਨੇ ਤੇ ਬੈਠੇ ਆ।
ਹਾਂਜੀ ਹਾਂਜੀ ਹਾਂਜੀ।
ਲੇਕਿਨ ਜਦੋਂ ਸਥਿਤੀ ਪਤਾ ਲੱਗਦੀ ਹੈ, ਫਿਰ ਉਸ ਤੋਂ ਬਾਅਦ ਪ੍ਰਸ਼ਾਸਨ ਨੇ ਇਹੀ ਕਿਹਾ ਕਿ ਐਫਰਟ ਪੂਰੇ ਕੀਤੇ ਜਾਣਗੇ। ਫਾਇਰ ਬ੍ਰਿਗੇਡ ਦੀ ਟੀਮ ਬਾਰੇ ਵੀ ਗੱਲ ਹੋਈ ਹੈ, ਉਹਨਾਂ ਨੇ ਕਿਹਾ ਡੀਸੀ ਸਾਹਿਬ ਨੂੰ ਇਨਫੋਰਮ ਵੀ ਕਰ ਦਿੱਤਾ ਔਰ ਜਿੰਨੀ ਜਲਦੀ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾਵੇਗੀ। ਕੋਸ਼ਿਸ਼ਾਂ ਨੂੰ ਵਧਾ ਦਿੱਤਾ ਗਿਆ ਤਾਂ ਜੋ ਜਲਦੀ ਤੋਂ ਜਲਦੀ ਜਿਹੜੀ ਅੱਗ ਤੇ ਕਾਬੂ ਪਾਇਆ ਜਾ ਸਕੇ। ਔਰ ਅਸੀਂ ਹੁਣ ਚੰਡੀਗੜ੍ਹ ਚੌਂਕ 'ਚ ਪਹੁੰਚ ਰਹੇ ਹਾਂ, ਉੱਥੇ ਜਾ ਕੇ ਫਿਰ ਹੁਣ ਨੌਜਵਾਨਾਂ ਨਾਲ ਕੀ ਗੱਲ ਹੋਊਗੀ ਜੀ?
ਦੇਖੋ, ਫਾਇਰ ਅਫਸਰ ਉੱਥੇ ਮੌਕੇ ਤੇ ਆ, ਲੋਕਾਂ ਨੂੰ ਭਰੋਸੇ ਤੇ ਲੈਣਾ ਪਊਗਾ ਔਰ ਲੋਕਾਂ ਤੋਂ ਸਹਿਯੋਗ ਮੰਗਣਾ ਚਾਹੀਦਾ ਪ੍ਰਸ਼ਾਸਨ ਨੂੰ, ਨਾ ਕਿ ਡਰਾਉਣ ਧਮਕਾਉਣ ਦੀ ਬਜਾਏ ਉਹ ਲੋਕਾਂ ਨੂੰ ਕਹਿਣ ਵੀ ਚਲੋ ਅਸੀਂ ਤੁਹਾਡੇ ਨਾਲ ਲੱਗਦੇ ਆ।
ਅੱਛਾ ਜੀ, ਅੱਛਾ ਜੀ, ਹੂੰ। ਅੱਛਾ, ਵਿੱਚ ਜੇ ਗੱਲ ਵੀ ਆ ਗਈ ਨਾ ਕਿ ਤੁਹਾਡੇ ਪਾਸਪੋਰਟ ਨਹੀਂ ਬਣਨ ਦੇਵਾਂਗੇ, ਉਹ ਤੋਂ ਮੁੰਡੇ ਖਿੱਚ ਗਏ।
ਦੇਖੋ, ਇਹ ਇਹ ਬਿਲਕੁਲ ਬਿਲਕੁਲ, ਦੇਖੋ, ਕਿਸੇ ਨੂੰ ਥ੍ਰੈਟ ਨਹੀਂ ਕੀਤਾ ਜਾਂਦਾ।
ਹੂੰ
ਲੋਕਤੰਤਰ ਆ, ਲੋਕਤੰਤਰ ਦੇ ਅੰਦਰ ਆਪਣੀ ਗੱਲ ਕਰਨ ਦਾ ਹਰ ਇੱਕ ਨੂੰ ਹੱਕ ਆ, ਕਿਉਂਕਿ ਲੋਕਾਂ ਦੀ ਸਮੱਸਿਆ ਜੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਹੱਲ ਕਰਾ ਦੇਵੇ ਤਾਂ ਲੋਕ ਆਪਣੇ ਘਰਾਂ ਨੂੰ ਜਾਣ।
ਹੂੰ ਹਾਂ, ਲੋਕਾਂ ਨੂੰ ਕੀ ਲੋੜ ਹੈ ਕਿ ਰਾਤ ਨੂੰ ਵਿਹਲੇ ਬੈਠਣ?
ਹਾਂ ਬਿਲਕੁਲ, ਹਾਂ ਬਿਲਕੁਲ ਬਿਲਕੁਲ,
ਮੈਨੂੰ ਲੱਗਦਾ ਚਲੇ ਗਏ ਜੀ ਉੱਥੇ, ਚਲੇ ਗਏ, ਸ਼ਾਇਦ ਉਹਨਾਂ ਨੂੰ ਪੈਸੀਫਾਈ ਕਰਕੇ ਸਮਝਾ ਦਿੱਤਾ ਗਿਆ।
ਹਾਂਜੀ ਹਾਂ,
ਇੱਕ ਸਾਈਡ ਤੇ ਖੜੇ ਨੇ ਮੇਰੇ ਖਿਆਲ ਕੁਝ ਕੁ ਲੋਕ ਤੇ ਬੈਠੇ ਆ ਸਾਈਡ ਤੇ ਬੈਠੇ।
ਹਾਂਜੀ ਹਾਂਜੀ, ਉਹ ਬੈਠੇ ਸਾਈਡ ਤੇ ਬੈਠੇ।
ਚਲੋ ਇਹ ਵੀ ਚੰਗੀ ਗੱਲ ਹੈ ਕਿ ਟ੍ਰੈਫਿਕ ਵਿੱਚ ਵਿਘਨ ਨਹੀਂ ਪਾਇਆ ਜਾ ਰਿਹਾ।
ਹਾਂ ਹਾਂਜੀ।
ਬੈਠੇ ਇੱਕ ਸਾਈਡ ਤੇ ਬੈਠੇ, ਆਪਾਂ ਗੱਡੀ ਸਾਈਡ ਤੇ ਪਾਰਕ ਕਰਕੇ ਆਪਾਂ ਇਹਨਾਂ ਨਾਲ ਗੱਲ ਕਰਦੇ ਹਾਂ, ਪੂਰੀ ਸਿਚੁਏਸ਼ਨ ਸਮਝਾ ਦਿੰਨੇ ਆ। ਔਰ ਫਿਰ ਤੋਂ ਦੱਸ ਦਈਏ, ਕੋਈ ਪੋਲੀਟੀਕਲ ਇਹਦੇ ਵਿੱਚ ਰੋਟੀਆਂ ਸੇਕੀਆਂ ਨਹੀਂ ਜਾ ਰਹੀਆਂ ਜਾਂ ਸਾਨੂੰ ਵੀ ਵਿਊ ਦਾ ਕੋਈ ਸ਼ੌਂਕ ਨਹੀਂ ਆ। ਸਿਰਫ ਸਾਡੇ ਭਰਾ ਸ਼ਹਿਰ ਦੇ ਵਾਸੀ ਜਿਹੜੇ ਆ, ਉਹ ਇਦਾਂ ਧਰਨੇ ਤੇ ਬੈਠੇ ਰਾਤ ਵੇਲੇ ਤੇ ਅਸੀਂ ਘਰ ਆਰਾਮ ਨਾਲ ਏਸੀ ਲਾ ਕੇ ਸੋ ਜਾਈਏ, ਇਹ ਗੱਲ ਸਾਨੂੰ ਵੀ ਚੰਗੀ ਨਹੀਂ ਲੱਗਦੀ। ਹਾਲਾਂਕਿ ਮੇਰਾ ਘਰ ਇਸ dump ਤੋਂ ਤਕਰੀਬਨ ਤਿੰਨ ਕਿਲੋਮੀਟਰ ਦੂਰ ਹੈ, ਪਰ ਜੇ ਮੇਰੇ ਸ਼ਹਿਰ ਦੇ ਬਸ਼ਿੰਦੇ ਇਸ ਤਰੀਕੇ ਤੰਗ ਆ, ਇਸ ਤਰੀਕੇ ਮੁਸੀਬਤ 'ਚ ਨੇ, ਤਾਂ ਅਸੀਂ ਨਾ ਆਈਏ ਔਰ ਸ਼ਹਿਰ ਦੇ ਲੋਕ ਜਿਹੜੇ ਸਾਡੇ ਤੇ ਭਰੋਸਾ ਕਰਦੇ ਹੁਣ ਅਸੀਂ ਨਾ ਆਈਏ, ਤਾਂ ਇਹ ਵੀ ਕੋਈ ਚੰਗੀ ਗੱਲ ਨਹੀਂ ਹੈ। ਸਿਚੁਏਸ਼ਨ ਅਸੀਂ ਦਿਖਾ ਆਏ ਆ, ਸਿਚੁਏਸ਼ਨ ਸਾਰੀ ਦਿਖਾ ਕੇ ਆ ਚੁੱਕੇ ਆ। ਖਾਲਸਾ ਜੀ ਨੇ ਪੂਰੀ ਗੱਲ ਸਮਝਾ ਦਿੱਤੀ ਆ। ਨੌਜਵਾਨ ਫਾਇਰ ਫਾਇਰ ਬ੍ਰਿਗੇਡ ਦੀ ਟੀਮ ਨਾਲ ਗੱਲ ਹੋਈ ਤੁਹਾਡੀ, ਫਾਇਰ ਅਫਸਰ ਨਾਲ?
ਕਿਸੇ ਫਾਇਰ ਅਫਸਰ ਨਾਲ ਕੋਈ ਗੱਲ ਨਹੀਂ ਹੋਈ। ਅਸੀਂ ਦੇਖੋ, ਜਿੱਦਾਂ ਸਾਨੂੰ ਪ੍ਰਸ਼ਾਸਨ ਨੇ ਕਿਹਾ ਕਿ ਸ਼ਾਂਤੀ ਦੇ ਨਾਲ ਬੈਠ ਜਾਓ, ਅਸੀਂ ਸ਼ਾਂਤੀ ਨਾਲ ਬੈਠੇ ਹਾਂ। ਕਿਸੇ ਤਰ੍ਹਾਂ ਦੀ ਕੋਈ ਅਸੀਂ ਹੁੱਲੜਬਾਜੀ ਨਹੀਂ। ਉਹਨਾਂ ਨੇ ਕਿਹਾ ਵੀ ਟ੍ਰੈਫਿਕ ਚਲਾ ਦਿਓ, ਅਸੀਂ ਟ੍ਰੈਫਿਕ ਚਲਾਤਾ, ਹਨਾ?
ਹਾਂ, ਚਲੋ ਇਹ ਚੰਗੀ ਗੱਲ ਹੈ, ਟ੍ਰੈਫਿਕ ਨਹੀਂ ਰੋਕਣਾ ਚਾਹੀਦਾ।
ਤੇ ਤੁਸੀਂ ਸੂਰੀ ਸਾਹਿਬ ਉੱਥੇ ਦੇਖ ਲਿਆ ਜਾ ਕੇ ਕਿ ਸਵੇ ਸਵੇਰੇ ਵੀ ਦੋ ਫਾਇਰ ਬ੍ਰਿਗੇਡ ਸੀ ਔਰ ਹੁਣ ਵੀ ਫਾਇਰ ਬ੍ਰਿਗੇਡ ਦੋ ਹੀ ਆ।
ਮੈਂ ਤਾਂ ਤਿੰਨ ਵਾਰੀ ਜਾਇਆ ਆ।
ਪ੍ਰਸ਼ਾਸਨ ਜਿਹੜਾ ਆ, ਜੇ ਇਹੀ ਅੱਗ ਕਿਤੇ ਹੋਰ ਲੱਗੀ ਹੁੰਦੀ ਤਾਂ ਮੈਂ ਤੇ ਹੁਣ ਨੂੰ ਤਿੰਨਾਂ ਜ਼ਿਲ੍ਹਿਆਂ ਤੋਂ ਫਾਇਰ ਬ੍ਰਿਗੇਡ ਆ ਜਾਣੀ ਸੀ।
ਕਿਸੇ ਲੀਡਰ ਦੇ ਘਰ ਦੇ ਬਾਹਰ ਹੁੰਦੀ,
ਕੀ ਅੱਜ ਸਾਡੇ ਲੋਕਾਂ ਦੇ ਨਾਲ ਇਦਾਂ ਕਿਉਂ ਹੋ ਰਿਹਾ ਆ? ਸਾਨੂੰ ਪਿਛਲੇ ਵੀਹ ਸਾਲ ਤੋਂ ਨਹੀਂ ਨਹੀਂ ਵੀਹ ਸਾਲ ਤੋਂ ਸਾਨੂੰ ਇਸ ਚੀਜ਼ ਦਾ ਸੰਤਾਪ ਜਿਹੜਾ ਝੱਲਣਾ ਪੈ ਰਿਹਾ।
ਤੁਸੀਂ ਸਾਡੇ ਹੀ ਆ ਯਾਰ, ਤੁਸੀਂ ਵੀ ਸਾਡੇ ਵੀ ਆ।
ਵੀਹ ਸਾਲ ਤੋਂ, ਪੰਦਰਾਂ ਸਾਲ ਤੋਂ ਮੈਂ ਇਸ ਚੀਜ਼ ਦੇ ਸੰਘਰਸ਼ ਵਿੱਚ ਫਸਿਆ ਹੋਇਆ ਆ।
ਗੰਦਗੀ ਬਹੁਤ ਹੈ,
ਮੈਂ ਸਵੇਰ ਦਾ ਹੀ ਇਸ ਚੀਜ਼ ਨੂੰ ਬਾਰ-ਬਾਰ ਦੇਖ ਰਿਹਾ। ਮੈਨੂੰ ਮੇਰੇ ਵਾਰਡ ਦੇ ਲੋਕ ਫੋਨ ਕਰਦੇ ਆ, ਸਾਡੇ ਲੋਕ ਮੁਹੱਲੇ ਦੇ, ਵੀ ਭਾਜੀ ਇਹਦਾ ਕੀ ਹੱਲ ਹੋਣਾ ਚਾਹੀਦਾ। ਅਸੀਂ ਕਹਿੰਦੇ ਵੀ ਕੌਂਸਲਰ ਨੂੰ ਕਹੋ ਆਪਣੇ ਨੂੰ, ਜਿਨ੍ਹਾਂ ਨੇ ਬੇਗਮਪੁਰੇ ਦਾ ਸੰਕਲਪ ਲਿਆ ਵੀ ਮੈਂ ਆਪਣੇ ਵਾਰਡ ਨੂੰ ਬੇਗਮਪੁਰੇ ਦਾ ਸੰਕਲਪ ਦੇਣਾ ਹੈ ਨਾ।
ਗਾਰਡਨ ਬਣਾਉਣਾ।
ਡੀਸੀ ਸਾਹਿਬ ਤੋਂ ਟਾਈਮ ਲੈ ਲਿਆ ਸਵੇਰੇ, ਠੀਕ ਹੈ, ਤੇ ਡੀਸੀ ਸਾਹਿਬ ਤੋਂ ਟਾਈਮ ਲੈ ਲਿਆ, ਅਸੀਂ ਮੌਕਾ ਦੇਖਿਆ ਹੈਗਾ, ਧੂੰਆਂ ਹੈਗਾ ਯਾਰ, ਸਮੈਲ ਆਉਂਦੀ ਆ।
ਜੀ ਜੀ ਦੱਸ ਦਿਓ ਸਰ, ਦੇਖੋ ਇਹ ਵੀ ਤੁਹਾਡੇ ਹਮਾਇਤੀ ਆ, police ਵੀ ਤੁਹਾਡੇ ਨਾਲ ਹੀ ਆ ਭਾਜੀ ਤੁਹਾਡੀ।
ਸਾਨੂੰ ਵੀ ਬੁਰਾ ਲੱਗ, ਸਾਡੇ ਘਰ ਹੁੰਦੇ ਅਸੀਂ ਵੀ ਰੋਡ ਨਾਲ ਹੀ ਸੀਗੇ, ਸਮੈਲ ਤਾਂ ਆਉਂਦੀ ਆ ਉੱਥੇ।
ਹੂੰ
ਤੇ ਸਵੇਰੇ ਟਾਈਮ ਲੈ ਲਿਆ, ਇਹਦਾ ਕੋਈ ਪੱਕਾ ਹੱਲ ਕਹਿੰਦੇ ਅਸੀਂ ਕਰਕੇ ਦੇਵਾਂਗੇ, ਠੀਕ ਹੈ।
ਹੁਣ ਦਾ ਸਰ ਟੈਂਪਰੇਰੀ ਹੱਲ ਕੋਈ
ਹੁਣ ਟੈਂਪਰੇਰੀ ਵੀ ਪਾਣੀ ਪਾ ਰਹੇ ਨੇ, ਉਹ ਸਾਰੀ ਰਾਤ ਲੱਗੇ ਰਹਿਣਗੇ ਕਹਿੰਦੇ ਮੈਨੂੰ।
ਜਿਹੜੀ ਫਾਇਰ ਬ੍ਰਿਗੇਡ ਦੀ ਇਹ ਤੁਸੀਂ ਬਾਹਰੋਂ ਕਿੰਨੀ ਕੋਸ਼ਿਸ਼ ਕੀਤੀ ਕਿ ਬਾਹਰ ਕੋਈ ਜਾਂ
ਉਹ ਮੇਰੀ ਗੱਲ ਹੋਈ ਸੀ ਗੜ੍ਹ
ਗੱਲ ਕਰ ਰਹੇ ਡੀਸੀ
ਜਾਂ
ਸ਼ੰਕਰ ਗੜ੍ਹ
ਸਾਹਿਬ ਨਾਲ,
ਫਗਵਾੜੇ ਤੋਂ,
ਸ਼ੰਕਰ ਗੜ੍ਹ ਸ਼ੰਕਰ ਗੜ੍ਹ ਸ਼ੰਕਰ, ਉਹ ਸੁਣੋ,
ਸੁਣ ਲਓ ਸੁਣ ਲਓ
ਗੜ੍ਹਸ਼ੰਕਰ ਤੋਂ ਜਾਂ ਕਿੱਥੋਂ?
ਗੜ੍ਹ ਸ਼ੰਕਰ ਵਾਲਾ ਗੜ੍ਹ ਸ਼ੰਕਰ ਵਾਲਿਆਂ ਕੋਲ ਹੈ ਨਹੀਂ ਫਾਇਰ।
ਸੁਣ ਲਓ ਨਾ, ਇਹਨਾਂ ਦੀ ਵੀ ਸੁਣ ਲਓ।
ਮੈਂ ਇੱਧਰ ਗੱਲ ਕਰ ਰਿਹਾ
ਜੀ ਸਰ, ਸਰ ਦੱਸੋ ਤੁਸੀਂ।
ਮੇਰੀ ਫਾਇਰ ਅਫਸਰ ਨਾਲ ਗੱਲ ਹੋਈ ਆ, ਦੋ ਮਿੰਟ ਚ ਆ ਰਿਹਾ ਉਹ।
ਚਲੋ ਫਾਇਰ ਅਫਸਰ ਨਾਲ ਸਰ ਉਹਨਾਂ ਦੀ ਗੱਲ ਹੋਈ, ਆ ਰਹੇ ਆ।
ਆਪਾਂ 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 ਗੱਲ ਇੱਕ ਦੋ ਬੰਦੇ ਮੂਹਰੇ ਹੋ ਕੇ ਗੱਲ ਕਰ ਲਾਂਗੇ ਆਪਾਂ।
ਸਾਨੂੰ ਆਊਟਪੁੱਟ ਦਿਓ ਨਾ ਵੀ ਅਸੀਂ
ਆਊਟਪੁੱਟ ਬਿਲਕੁਲ ਬਿਲਕੁਲ
ਹਾਂ ਹਾਂ,
ਹਨਾ,
ਚਾਹੀਦੀ ਆ,
ਦੇਖੋ
ਜਿਹੜੀ ਕਿ
ਆਊਟਪੁੱਟ ਚਾਹੀਦੀ ਆ।
ਵੀਰੇ, ਹੁੱਲੜਬਾਜੀ ਕਰਕੇ ਕੋਈ ਫਾਇਦਾ ਨਹੀਂ, ਆਪਾਂ ਮਸਲੇ ਦਾ ਹੱਲ ਕਰਨਾ।
ਦੋ ਤੋਂ ਕਿੰਨੀਆਂ ਫਾਇਰ ਬ੍ਰਿਗੇਡਾਂ ਵਧੀਆਂ ਹਨਾ।
ਸੂਰੀ ਸਾਹਿਬ, ਮੈਂ ਤੁਹਾਨੂੰ ਗਲਤ ਨਹੀਂ ਕਹਿ ਰਿਹਾ।
ਔਰ ਐਸਐਚਓ ਸਾਹਿਬ ਇਹਦਾ ਜਿਹੜਾ ਪ੍ਰੋਪਰ ਹੱਲ ਆ ਉਹ ਇਹਦਾ ਮਿੱਟੀ ਆ।
ਮੈਂ ਕਹਿੰਦਾ ਮੇਰੇ ਘਰ 'ਚ ਅੱਗ ਲੱਗੀ ਹੋਈ ਆ। ਮੈਂ ਕਹਿੰਦਾ ਮੇਰਾ ਸਮਾਨ ਮੇਰਾ ਸਮਾਨ ਜਲਦਾ ਪਿਆ ਤੇ ਮੈਨੂੰ ਚਾਹੀਦਾ ਹੈ ਵੀ ਮੈਨੂੰ ਆਪਣੇ ਘਰ ਦੇ ਵਿੱਚ, ਮੈਨੂੰ ਮੇਰਾ ਜਿੱਥੇ ਮੇਰੀ ਨਵੀਂ ਆਬਾਦੀ 'ਚ ਘਰ ਆ, ਜਿੱਥੇ ਮਰਜ਼ੀ ਹੋਵਾਂ, ਮੇਰਾ ਘਰ 'ਚ dump ਆ ਸਾਡਾ।
ਚਲੋ ਗੱਲ ਕਰ ਲਓ, ਗੱਲ ਕਰ ਲਓ। ਘਰ ਕਿੱਥੇ ਤੁਹਾਡਾ? ਤੁਸੀਂ ਇੱਧਰ ਨਹੀਂ ਰਹਿੰਦੇ? ਡਿਸਪੋਜ਼ਲ।
ਤੁਸੀਂ ਘਰ ਨਾ ਏਦਾਂ ਨਹੀਂ ਹੋਣਾ ਚਾਹੀਦਾ,
ਮਸਲਾ ਹੱਲ ਹੋਣ ਦੇ, ਮਸਲਾ ਹੱਲ ਹੋਣ ਦਈਏ ਆਪਾਂ।
ਇਹਨਾਂ ਦਾ ਇਹਨਾਂ ਦਾ ਜਿਹੜਾ
ਨਹੀਂ ਹੋਣਾ ਚਾਹੀਦਾ।
ਦੇਖੋ ਮਸਲਾ ਹੱਲ ਹੋਣ ਦਈਏ।
ਜੱਦੀ ਮਹੱਲਾ ਮੇਰਾ, ਮੇਰਾ ਨਵੀਂ ਆਬਾਦੀ ਆ।
ਜੱਦੀ ਇਹਨਾਂ ਦਾ ਘਰ ਜਿਹੜਾ ਹੈ ਉਹ ਸਾਡੇ ਨਵੀਂ ਆਬਾਦੀ ਦੇ ਵਿੱਚ ਹੀ ਆ।
ਹੂੰ
ਦੇਖੋ ਪ੍ਰਸ਼ਾਸਨ ਨੂੰ ਅਸੀਂ ਇਹ ਕਿ ਇਹਨਾਂ ਦੀ ਆਊਟਪੁੱਟ ਕੀ ਆ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਹੁਣ ਦੀ।
ਹੂੰ
ਦੇਖੋ ਦੋ ਜੇ ਦੋ ਫਾਇਰ ਬ੍ਰਿਗੇਡਾਂ ਦੀਆਂ ਗੱਲ ਕਰਦੇ ਆ, ਦੋ ਫਾਇਰ ਬ੍ਰਿਗੇਡਾਂ ਸਵੇਰ ਤੋਂ ਹੀ ਲੱਗੀਆਂ, ਨਵੀਆਂ ਕਿੰਨੀਆਂ ਆ ਰਹੀਆਂ ਸਾਨੂੰ ਉਹਦੇ ਬਾਰੇ ਹਜੇ ਕੋਈ ਆਊਟਪੁੱਟ ਨਹੀਂ
ਹੂੰ ਹੂੰ
ਕੀ ਪਲਾਨ ਕੀ ਬਣਾਇਆ ਇਹਨਾਂ ਨੇ, ਕੀ ਪਲਾਨ ਆ, ਕੀ
ਹੈਗੀ। ਕੀ ਪਲਾਨ ਆ ਇਹਦਾ ਕਿ
ਦੇਖੋ ਮੈਂ ਇੱਕ ਗੱਲ
ਸਟ੍ਰੈਟਜੀ ਇਹਨਾਂ ਦੀ?
ਉਹਦੇ ਉੱਤੇ ਮਿੱਟੀ ਪੈਣੀ ਆ ਜਾਂ ਕੀ
ਦੱਸਾਂ, ਇੱਕ ਇੱਕ ਆਪਾਂ ਆਪਾਂ ਭਰਾਵਾਂ ਤੌਰ ਤੇ ਗੱਲ ਕਰੀਏ, ਜੇ ਇਹਨਾਂ ਦੇ ਹੱਥ 'ਚ ਇੰਨੀ ਪਾਵਰ ਸਾਰਾ ਕੁਝ ਹੁੰਦਾ ਕਿ ਹੁਣੇ ਕਰ ਦਈਏ ਤਾਂ ਮਿੰਟ 'ਚ ਹੋ ਜਾਣਾ ਸੀ।
ਹਾਂਜੀ ਹਾਂਜੀ, ਤੁਹਾਡੀ ਸ਼ਹਿਰ ਦੇ ਮਾਲਕ ਆ,
ਉਹ ਮੋਰੇ ਅਫਸਰ ਨੂੰ ਇਨਫੋਰਮ ਕਰ ਰਹੇ ਆ, ਟਾਈਮ ਤਾਂ ਲੱਗਣਾ ਹੀ ਹੈ ਨਾ ਸਿਚੁਏਸ਼ਨ ਨੂੰ।
ਅਸੀਂ ਬੈਠੇ ਆ।
ਬੋਲੇ ਨਹੀਂ,
ਪ੍ਰਸ਼ਾਸਨ ਜ਼ਿਲ੍ਹੇ ਦਾ ਮਾਲਕ ਡੀਸੀ ਹੁੰਦਾ।
ਮੈਂ ਸਵੇਰ ਦੇ ਨਾਲ ਹੀ ਆ, ਮੈਂ ਤਾਂ ਮੂੰਹ ਨਾਲ ਬਲਦਾ ਪਿਆ ਆਸੇ ਪਾਸੇ ਵੇਖਦਾ ਮੈਂ ਸਾਰੇ ਪਾਸੇ
ਆਲੇ ਦੁਆਲੇ ਕਿੱਦਾਂ ਅੱਗ ਜਿਹੜੀ ਆ ਪਰਾਲੀ ਨੂੰ ਲੱਗੀ ਜਾ ਰਹੀ ਆ, ਸਾਰੀ ਬਨਸਪਤੀ ਦਾ ਕੁਦਰਤ ਦਾ ਨਾਸ ਮਾਰਿਆ, ਸ਼ਮਸ਼ਾਨ ਬਣ ਗਿਆ।
ਸ਼ਮਸ਼ਾਨ ਬਣ ਗਿਆ ਪੂਰਾ ਪੂਰਾ।
ਸੁੱਤੇ ਪਏ ਆ, ਸੁੱਤੇ ਪਏ ਆ, ਦੱਸੋ।
ਸ਼ਮਸ਼ਾਨ ਆ ਬਿਲਕੁਲ ਉਮਰ ਸਾਹਿਬ, ਸ਼ਮਸ਼ਾਨ ਆ।
ਸੀਵੇ ਨਹੀਂ ਬਲਦੇ, ਉਦਾਂ ਅੱਗ ਬਲਦੀ ਹੈ ਤੇ ਸੀਵੇ ਬਲਦੇ ਆ।
ਤੇ ਆ ਜਿਹੜੇ ਆ ਜਿਹੜਾ ਕੂੜਾ ਕਰਕਟ ਵਾ, ਜਿਸ dump ਦੇ ਕਰਕੇ ਲੋਕ ਪਰੇਸ਼ਾਨ ਆ, ਤੁਸੀਂ ਵੀ ਜਾ ਕੇ ਦੇਖ ਆਏ, ਪ੍ਰਸ਼ਾਸਨ ਵੀ ਦੇਖਿਆ ਆ, ਠੀਕ ਆ ਗੱਲ?
ਆਪ ਤਾਂ ਭਾਈ ਐਸੀ ਬੋਲੇ ਬੈਠੇ ਏਸੀ ਲਾ ਕੇ।
ਤੇ ਇਸ ਚੀਜ਼ ਨੂੰ ਫਿਰ ਹੱਲ ਕਦੋਂ ਕਰਨਾ ਆ,
ਕੱਲ ਹੁਣ ਸਵੇਰ ਦਾ ਦਿਨ,
ਇਹੀ ਤਾਂ ਗੱਲ
ਕਦੋਂ ਕਰਨਗੇ ਹੱਲ?
ਇੱਕ
ਚੱਲ ਰਹੀ ਹੈ ਨਾ।
ਹਨਾ, ਇਹੀ ਤਾਂ ਗੱਲ ਆ।
ਮਿੰਟ ਸੋਰੀ, ਕੱਲ ਸਵੇਰ ਦਾ ਦਿਨ ਆ, ਸਵੇਰ ਨੂੰ ਸਾਰੇ ਮਹੱਲਿਆਂ ਦਾ ਕੂੜਾ ਉੱਥੇ ਆਣਾ।
ਬਿਲਕੁਲ ਬਿਲਕੁਲ,
ਫੇਰ ਆਉਣਾ।
ਸਾਡੇ ਮਹੱਲਿਆਂ ਨੇ ਕੋਈ ਵਿਰੋਧ ਨਹੀਂ ਕੀਤਾ, ਠੀਕ ਆ, ਅਸੀਂ ਇਹਨਾਂ ਦਾ ਸਾਥ ਦਿੱਤਾ ਹਰੇਕ ਵਾਰ।
ਜਾਂ ਤਾਂ ਫਿਰ ਸੂਰੀ ਸਾਹਿਬ ਕੂੜਾ ਵੰਡ ਦਿਓ ਨਵੇਂ ਸ਼ਹਿਰ ਦੇ ਮਹੱਲਿਆਂ 'ਚ,
ਹਾਂ ਹਾਂ ਬਿਲਕੁਲ, ਬੈਠ ਦਿਓ
ਹਾਂ ਜਾਂ ਏਦਾਂ ਕਰ ਦੋ,
ਮਹੱਲਿਆਂ 'ਚ ਵੰਡ ਦਿਓ ਕੂੜਾ ਨਵੇਂ ਸ਼ਹਿਰ ਦੇ,
ਸਵੇਰ ਨੂੰ ਕੂੜਾ ਨਾ ਲੈ ਕੇ ਆਓ ਉੱਥੇ।
ਸਾਹਿਬ।
ਸਾਰੇ ਮੁਹੱਲਿਆਂ ਨੂੰ ਵੰਡ ਦਿਓ, ਆਪੋ ਆਪਣੇ
ਸਾਰਿਆਂ ਨੂੰ ਵੰਡ ਦਿਓ,
ਇੱਕ ਮਿੰਟ, ਇੱਕ
ਮੁਹੱਲੇ ਦਾ ਕੂੜਾ ਸਾਂਭਣ ਲੋਕ।
ਸਾਂਭਣ ਫੇ ਸਾਰੇ ਆਪਣੇ
ਕਿਉਂ
ਮੇਰੀ ਗੱਲ ਸੁਣੋ,
ਆਪਣੇ ਮਹੱਲੇ ਦਾ।
ਇੱਕ ਸਾਡੇ ਮੁਹੱਲੇ ਨੂੰ ਕਿਉਂ ਦਿੰਦੇ ਆ ਕੂੜਾ?
ਕੂੜਾ ਕਿਹਦਾ? ਕੂੜਾ ਕਿਹਦਾ? ਕੂੜਾ ਕਿਹਦਾ? ਕੂੜਾ ਕਿਹਦਾ?
ਕੂੜਾ ਕਿਹਦਾ? ਲੋਕਾਂ ਦਾ ਕੂੜਾ ਹੈ ਨਾ।
ਸੂਰੀ ਸਾਹਿਬ, ਸੂਰੀ ਸਾਹਿਬ, ਕੂੜਾ ਕਿਹਦਾ?
ਕੂੜਾ ਕਿਹਦਾ?
ਦੱਸੋ ਕਿਹਦਾ?
ਸਾਡੇ ਸਮਾਜ ਦਾ ਜਾਂ ਸਾਡਾ ਆਪਣਾ?
ਸਾਰੇ ਸ਼ਹਿਰ ਦਾ, ਸਾਰੇ ਸ਼ਹਿਰ ਦਾ, ਸਾਡਾ ਵੀ ਆ।
ਸਾਰੇ
ਆਪਣਾ ਆਪਣਾ ਕੂੜਾ ਸਾਂਭ ਲੈਂਦੇ ਆ।
ਸਾਡੇ ਮੁਹੱਲੇ
ਜੇ ਸਾਡੇ ਘਰ 'ਚ ਤੁਸੀਂ
ਦੇਖੋ, ਮੈਂ ਗੱਲ ਕਹਾਂ, ਗੱਲ ਜੈਨੂਇਨ ਕੀਤੀ ਜਾਵੇ, ਆਹ ਗੱਲ ਕੁਝ ਹੋਰ ਹੋ ਰਹੀ ਹੈ।
ਦੇਖੋ,
ਹਨਾ, ਗੱਲ ਉਹ ਕਰੋ ਕਿ ਮਸਲਾ ਹੱਲ ਹੋਵੇ।
ਸੂਰੀ ਸਾਹਿਬ, ਜਿਹੜੀ ਗੱਲ ਦੇਖੋ,
ਤੁਸੀਂ ਮਸਲੇ ਨੂੰ ਕਿਸੇ ਹੋਰ ਪਾਸੇ ਉਲਝਾਓ ਨਾ। ਮੈਂ ਇਹ ਗੱਲ ਕਹਿਣੀ ਚਾਹੁੰਦਾ।
ਭਾਜੀ, ਸਿਰਫ ਇੱਕ ਗੱਲ, ਨਵੀਂ ਆਬਾਦੀ 'ਚ ਧੂੰਆਂ ਬਹੁਤ ਹੁੰਦਾ।
ਰਮਨ ਜੀ,
ਬਹੁਤ।
ਉਹ ਪ੍ਰਸ਼ਾਸਨ ਭਾਜੀ, ਉਹ ਉਹਨਾਂ ਨੂੰ ਪਤਾ ਲੱਗ ਗਿਆ, ਹੱਲ ਕਰ ਰਹੇ ਆ ਉਹ।
ਕੂੜੇ ਦਾ, ਕਿਉਂਕਿ ਉੱਥੇ ਅੱਗ ਲੱਗੀ। ਉਹ ਉਹ ਉਹਨਾਂ ਨੇ ਵੀ ਦੱਸ, ਸੰਦੀਪ ਭਾਈ ਨੇ ਦੱਸਤਾ ਆ ਸਾਰਾ ਕੁਝ। ਦੇਖੋ ਹਨਾ, ਜਿਹੜੀ ਗੱਲ ਹੋਈ ਆ, ਬਹੁਤ ਧੂੰਆਂ ਹੁੰਦਾ। ਕਹਿੰਦੇ ਉਹ ਕਹਿੰਦੇ ਹੁੰਦੇ ਨਾ ਮਹੱਲੇ ਦੇ ਵਿੱਚ ਸਮੈਲ ਬਹੁਤ ਬਹੁਤ ਆਂਦੀ ਆ।
ਸਮੈਲ ਕਿੰਨੀ ਕਿੰਨੀ ਆਂਦੀ, ਸਮੈਲ ਕਿੰਨੀ ਆਂਦੀ?
ਬਹੁਤ।